ਸਤਿ ਸ਼੍ਰੀ ਅਕਾਲ ਜੀ ਬਸ ਸਾਰਿਆਂ ਨੂੰ। ਮਿਲੋ ਜੀ ਇੱਧਰ ਕਾਲਾ ਮਹਲ ਬਲੌਗ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਕਾਲੇ ਨੂੰ ਵਧਾਈਆਂ ਹੋ ਗਈਆਂ ਬਾਈ ਪੈਪ ਦੀਆਂ।
ਪਾਈਪਲਾਈਨ ਪੈ ਗਈ।
ਪਾਈਪਲਾਈਨ ਧੋਣੀ ਯਾਰ ਇੱਕ ਹੋਰ ਆਪਾਂ ਨੇ।
ਲਵਾ ਦਿੰਦੇ।
ਉਹ ਮੈਂ ਬੁਲਾਇਆ ਫੁੱਫੜ ਜੀ ਨੂੰ, ਮੈਂ ਸ਼ਾਮ ਨੂੰ ਆਜੋ, ਗੇੜਾ ਮਾਰ ਜਿਓ ਮੈਂ ਦੇਖ ਜਿਓ ਬਾਈ।
ਜਿਹੜਾ ਬਾਈ ਇਹ ਪੈਪ ਆ ਮੈਂ ਦੱਬਿਆ, ਮੇਰੇ ਕੋਲ ਟੋਟਾ ਪਿਆ ਉੱਥੇ।
ਹਾਂ
ਅਸੀਂ ਟਰੈਲੀ ਭਰੀ ਆ ਉਦਣ, ਹਨਾ, ਐ ਮੁੱਚ ਗਿਆ।
ਹਾਂ, ਮੁੜ ਕੇ ਸਿੱਧਾ ਹੋ ਜਾਂਦਾ ਜਦੇ।
ਸਿੱਧਾ ਕਰ ਲਾ ਵੇ, ਸਿੱਧਾ ਹੋ ਗਿਆ।
ਉਹ ਮੈਂ ਨਾ ਜਦੋਂ ਨਾ ਮੇਰੇ ਪਾਇਆ, ਉਹ
ਠੀਕ ਆ ਕੰਮ ਵਾਲੇ ਦਾ।
ਹਾਂ
ਜਦ ਜੋੜ ਲਾਉਂਦੇ ਆ ਡੰਡੇ ਪਰ ਰੱਖ ਕੇ ਨਹੀਂ ਉਹ ਕਰ ਲੈਂਦੇ।
ਆ
ਉਹ ਮੈਂ ਕਿਹਾ ਬਾਈ ਸਿੱਧਾ ਵੀ ਹੋ ਜਾਊਗਾ। ਕਹਿੰਦਾ ਬਾਈ ਤਾਂ ਟੈਨਸ਼ਨ ਕਾਹਤੇ ਲਈ ਹੈ।
ਇਹ ਬਾਈ ਕਦੇ ਫੁੱਟ ਨਹੀਂ ਸਕਦਾ ਪੈਪ।
ਹਾਂ,
ਨਹੀਂ ਤਾਂ
ਇਹਨੇ ਲਚਕ ਲੈ ਜਾਣੀ ਆਪਣੀ।
ਲੱਚ ਕੇ ਲੈ ਜਾਣੇ। ਇਹ ਫਾਇਦਾ ਹੋਵੇ ਨਾ।
ਸਾਲਾ ਦਬੂਗਾ ਤਾਂ ਨਹੀਂ ਪੈ, ਮਿੱਟੀ ਪਈ ਵੀ ਵਜਨ ਉੱਪਰ।
ਮੈਂ ਪਾਈ ਹੋਈ ਨਹੀਂ
ਪਾਣੀ ਭਰ ਕੇ ਮਿੱਟੀ ਪਾਵੇ ਬਸ।
ਪਹਿਲਾਂ ਉਹਨੇ ਮਿੱਟੀ ਪਵਾਈ ਉਹਨੇ ਮੇਰੇ ਤੇ ਇੱਕ ਸਾਈਡ ਦੀ,
ਅੱਛਾ
ਸਮਝ ਗਿਆ? ਫੇਰ ਪਾਣੀ ਭਰਿਆ, ਸਭ ਚਲਾਏ। ਫੇਰ ਉਹਨੇ ਕਹਿੰਦਾ ਮਾੜਾ ਮਾੜਾ ਪਾਣੀ ਘੁੰਮ ਲੈਣ ਦੇ ਚ। ਫਿਰ ਮੈਂ ਕਹਿੰਦਾ, ਉਹ ਤਾਂ ਕਹਿੰਦਾ ਤਾਂ ਕੱਲੇ ਕਹਿੰਦਾ ਪਾ ਦੇ। ਫਿਰ ਮੈਂ ਹੁਣ ਪਾਈ ਆ
ਗਿਆ ਬਾਪਾ, ਉਹ ਪਾਣੀ ਛੱਡਦੀਆਂ
ਮਿੱਟੀ।
ਲੈ ਹੁਣ ਕਿਹੜੇ ਖੇਤ ਕਰਨਾ ਹੁਣ ਮੈਂ?
ਚ
ਪਾਣੀ ਪਾ ਕੱਲੇ ਛੱਡਦਾ ਤੈਨੂੰ।
ਓਏ ਲੈ ਅੱਜ ਤੇਰੀ ਝੱਟ ਲਾ ਦਈਏ।
ਹਾਂ, ਆ ਸਾਰਿਆਂ ਚ ਪਰ ਹਲ ਮਾਰਨੇ ਪੈਣੇ।
ਹਲ ਮਾਰਦੀ ਫਿਰ ਤਵੀਆਂ ਮਾਰ ਲੈ ਪਹਿਲਾਂ।
ਹਲ ਦਾ ਵੀ ਠੇਕਾ ਪਿੱਛੇ ਕਰ ਲਾ ਹੁਣ।
ਪਰ ਮੇਰੀ ਗੱਲ ਸੁਣ, ਨਹੀਂ ਫਿਰ ਇਹ ਪਾਉਣਾ ਤੂੰ ਆਪਣੇ ਦੇਖ ਕੇ ਨਾ ਬਸ।
ਕੱਲ ਨੂੰ ਮਾਰ ਦੂੰ ਤੇਰੇ ਆਏ ਤੇ ਮਾਰ ਕੱਲ।
ਲੋਕੀ ਕਹਿੰਦਾ ਲੋਕੀ ਨਹੀਂ।
ਹੋਰ ਤਾਂ ਸਭ ਕੁਝ ਹੋਇਆ ਪਾਉਣਾ, ਬੱਟਾਂ ਬੁੱਟਾਂ ਕਰਦੇ ਇਹਨੂੰ।
ਚੱਲ
ਜੋਗੀ ਕਹਿੰਦਾ ਉਹਨੇ ਪਲਾਉ ਮਰਾਏ ਹੋਏ ਆ ਵੀ ਉਹ ਮੜੇ ਪੱਧਰੇ ਕਰ ਲੈਣ ਦੇ ਮੈਨੂੰ।
ਨਾਲੇ ਤਾਂ ਉੱਥੇ ਜਾਣਾ ਤਾਂ
ਕਿਤੇ
ਗੜੀ ਪਤਾ ਨੀ ਕਿੱਥੇ।
ਭੇਜਣਾ ਇਹਨੂੰ ਉੱਥੇ।
ਜਾਉਂਗੇ ਉੱਥੇ ਵੀ।
ਹਾਂ
ਉਹ ਕਰ ਰਹੇ ਸੈੱਟ ਜ਼ਮੀਨ ਹਲੇ।
ਲੈ ਕੋਈ ਵੀ ਆ ਯਾਰ, ਉਹ ਖੜਾ ਅੰਦਰ, ਜੇ ਕਿਸੇ ਨੇ ਕਪੜਾ ਬੜਾ ਪਾ ਲਈ ਜਿਹੜਾ ਵਰਤਦੀ ਬੜਾ ਖੜਾ ਉਹ ਸਾਹਮਣੇ।
ਆ ਬੈਠਾ, ਆ ਬੈਠਾ,
ਮੈਂ ਬੜੇ ਕਰਨੇ ਯਾਰ 10 ਕਿੱਲੇ ਮੰਡ ਵਾਲੇ, ਕੱਲ ਨੂੰ ਲੈ ਕੇ ਜਾਣਾ ਬਈ, ਇਹ ਛੱਡੇ ਵੇ ਅੱਜ ਮੈਂ ਡੋਲਾਂ
ਗੱਡੀ ਵੀ ਜਾਣਾ, ਉਹ ਪਲਾਉ ਮਾਰਿਆ ਕਹਿੰਦਾ ਹਲੇ ਸੈੱਟ ਕਰਨਾ ਖੇਤ।
ਭੇਜਣਾ ਏ।
ਜਾਉਂਗੇ ਸਾਰੇ ਕਿਤੇ ਜਾਉਂਗੇ।
ਫੇਰ ਨੀ ਇਹਨੂੰ 2 ਦਿਨ ਆਉਣ ਦਿੰਦੇ।
ਨਾ ਨਾ, ਫਿਰ ਤਾਂ ਹੀ ਇਹਨੂੰ ਕਹਿ ਵੀ ਆਪਣਾ ਕਰਦੇ, ਫਿਰ ਮੈਂ ਰੇਹ ਪਵਾਉਣਾ ਭਈਏ ਨੂੰ।
ਰੋਟੀ ਰੋਟੀ ਪਾਣੀ, ਇੱਕ ਮੰਜਾ, ਇੱਕ ਮੱਛਰਦਾਨੀ ਉੱਥੇ ਹੀ ਬਸ।
ਆਪਣੇ ਬੰਦਿਆਂ ਨੂੰ ਕਿਹਾ ਵਾ ਕਰ ਹੁਣ ਅਗਲੇ ਨੂੰ ਹੁਣ ਧੱਕੇ ਨਾਲ ਤਾਂ ਕਹਿ ਨਹੀਂ ਸਕਦੇ ਕਿਸੇ ਨੂੰ, ਹੈ ਕਿ ਨਹੀਂ ਜੀ?
ਕਰ ਦੇਣਾ ਉੱਥੇ ਇਹਨੂੰ ਫਿੱਟ।
ਜਿਹਨੇ ਕਰਾਉਣਾ ਅਗਲੇ ਨੇ ਉਹਨੇ ਕਹਿ ਦੇਣਾ ਬਾਈ ਕਰ ਜਾ ਯਾਰ, ਉਹਦਾ ਕਰੇ ਹੁਣ ਆਪਾਂ ਨੇ ਵੀ ਆਪਾਂ ਬੈਠੇ ਆ।
ਨਾ ਨਾ, ਠੀਕ ਹੈ, ਵਧੀਆ ਯਾਰ।
ਹੁਣ ਉਹ ਕੱਲ ਤੂੰ ਬਾਹ ਦੇਣੇ, ਹੁਣ ਤੇਰੇ 'ਤੇ ਮਾਰ ਦੇਣਾ ਤੈਨੂੰ।
ਚੱਲ
ਆਖੜ ਤੇਰੇ ਪਰ
ਮੇਰੀ ਗੱਲ ਸੁਣ, ਮਾਰ ਦੇ ਮਾਰ।
ਐ ਕਰ, ਫਿਰ ਮੈਂ ਕਰਦਾ ਹਲ ਵੀ ਮਾਰ ਦਿੰਦਾ ਆਲੇ ਦੁਆਲੇ ਖੁੰਝਿਆ ਵਾ ਘੁਮਾ ਦੇ ਮੈਨੂੰ ਕਹ ਮੈਂ ਬੱਟ ਬਟਾ ਕਰ ਦਿੰਦਾ ਇੱਕ ਲੱਗ ਜਾ ਮੈਨੂੰ। ਇਹਨੂੰ ਖੁੱਲੀ ਛੁੱਟੀ ਦੇ ਦੇ ਵੀ ਬਾਈ ਮੇਰੇ ਤਾਂ ਕਰਦੇ ਉਹਨੂੰ ਲੋਟ।
ਉਹ ਕਰ ਦੇਣੇ, ਕੋਈ ਗੱਲ ਨਹੀਂ, ਕੱਲ੍ਹ ਨੂੰ ਕਰੂੰਗੇ ਪਰਸੋਂ ਨੂੰ।
ਮੈਂ ਅੱਜ ਮਿੱਟੀ ਮੁੱਟੀ ਜੀ ਕਰ ਦਵਾਂ ਉਹਦੀ ਸੈਟਿੰਗ ਜੀ।
ਸੈੱਟ ਡੋਲਾਂ ਡੂਲਾਂ ਪਵਾ ਦੇ, ਉਹਦੇ ਬਾਅਦ ਪਾਕ ਮਾਰ
ਹਾਂ, ਬਸ ਨੱਕੇ ਬਚਾ ਦੀ ਕਿਤੇ ਨਾ।
ਸਾਰਾ ਕੁਝ।
ਨੱਕੇ ਨਾ ਪੱਧਰੇ ਕਰਦੀ।
ਪਾਣੀ ਦੇਖ ਲੈ ਇੱਧਰ ਬਾਈ ਦੇਗਾ ਉਰੇ ਆ।
ਹਾਂ ਹਾਂ, ਲੈੜੇ ਭੱਜ ਗਈ।
ਲਾਈਟ ਭੱਜ ਗਈ ਕਿ ਅੱਧਾ ਖੇਤ ਪਾਣੀ ਨਾਲ ਭਰਿਆ ਪਿਆ।
ਉਹ ਦੇਖ ਲਿਆ, ਉੱਥੇ ਤੇ ਲੰਘ ਕੇ ਆਇਆ ਇਹ।
ਇਹ ਕਾਕਾ ਲੈਵਲ ਕਰੇ ਜਿਹੜਾ।
ਹਾਂ,
ਦੇਖ ਹੁਣ ਆਪਾਂ ਦੇਖ ਕੇ ਜਾਈਏ, ਮੈਂ ਫੋਨ ਕਰਕੇ ਦੱਸੂ।
ਹਾਂ,
ਲੈੜੇ ਵੀ ਆਤੀ।
ਮੇਰਾ ਤਾਂ ਚਾਹੇ ਤੂੰ ਸਿੱਧਾ ਕਰ ਪਿੰਗਿਆ ਕਰ, ਤੈਨੂੰ ਕਰੀ ਜਾ, ਠੀਕ ਹੈ ਨਾ?
ਹਾਂ,
ਹੱਥ ਖੋਲ, ਮੈਂ ਤਾਂ ਤੈਨੂੰ ਕਿਹਾ ਵੀ ਹੱਥ ਖੋਲਣਾ ਉਰੇ ਖੋਲ।
ਨਾ ਨਾ ਹੁਣ ਨਹੀਂ ਕੋਈ ਚੱਕਰ, ਹੁਣ ਤਾਂ ਆਉਂਦਾ ਮੈਨੂੰ ਪੂਰਾ ਹੈ ਕੁਛ ਨਹੀਂ ਗੱਲ ਕਹਾਣੀ।
ਐਡੀ ਗੱਲ ਵੀ ਨਹੀਂ ਹੈ ਯਾਰ।
ਨਹੀਂ ਤਾਂ ਕੋਈ ਉਹ ਨਹੀਂ ਹੈਗਾ।
ਉਹ ਕਹਿੰਦਾ ਤਾਂ ਗਿੱਲੇ ਕਰਦੇ ਆ ਤਾਂ ਖੁੱਲੇ ਹੁੰਦਾ ਹਲ।
ਹਾਂ, ਕਿਹੜੀ ਬੀਜੀ ਕਵੇਰੀ?
ਹੁਣ ਇੱਕ ਕੰਮ ਆਪਾਂ ਨੇ ਹੋਰ ਕਰਨਾ ਏ,
ਹਾਂ,
ਹੂੰ
ਇਹਨਾਂ ਦੇ ਨਾ ਇੱਥੇ ਨੂੰ ਲਿਵਟ ਪਾ ਕੇ ਕੱਢ ਕੇ ਦੇਖਣੀਆਂ ਤਵੀਆਂ ਸਿੱਧੀਆਂ ਆਏ।
ਉਹ ਟਾਇਰ ਮੈਂ ਗੁਰਪ੍ਰੀਤ ਵੀ ਕਹਿੰਦਾ।
ਮੇਰੀ ਗੱਲ ਸੁਣ, ਐ ਪਿੱਛੇ ਨੂੰ ਨਿਕਲ ਗਈਆਂ ਜੀ ਆਪਣੇ ਰਸਤੇ ਨੂੰ, ਇਹਨੂੰ ਆਹੀ ਟਾਇਰ ਕਢਵਾ ਕੇ ਪਿੱਛੇ
ਹਾਂ,
ਪਿੱਛੇ ਲਵਾ ਦੇ,
ਕਰਾ ਕੇ ਹਾਈਡ੍ਰੋਲਿਕ ਕਰਾ ਦੇਣੀ ਆ ਬਸ,
ਸਮਝ ਗਿਆ?
ਸਮਝ ਗਿਆ ਮੈਂ ਤੇਰੀ ਗੱਲ।
ਹਾਈਡ੍ਰੋਲਿਕ ਕਰਾ ਦੇਣੀ ਆ। ਇਹ ਦੇਖਦੇ ਆ।
ਚੱਲ ਦੇਖੀਏ ਫਿਰ, ਹੁਣੇ ਪਾ ਲੈਣੇ ਦੇ ਆ।
ਪਟਾਈ ਬਹੁਤ ਟੌਪ ਦੀ ਕਰਦੀਆਂ, ਤੇਰੇ ਖੇਤ ਦੇਖੀਆਂ ਹਾਂ ਜਾਂ ਬਾਹ ਹੋਣੇ ਆ।
ਆ ਬਸ ਚੱਲਦੇ ਆ।
ਇਹ ਐ ਥੋੜੀ ਆ ਵੀ ਖਾਲ ਪਾ ਦੂ। ਹਾਂ
ਹਾਂ,
ਦਲਵੀਰ ਨੂੰ ਪੁੱਛ ਉਦਣ ਮੰਡ ਪਾ ਕੇ ਆਇਆ ਜਿੱਦਣ ਮੈਂ ਰੂਹ ਖੁਸ਼ ਹੁੰਦੀ ਆ।
ਕਿੰਨੀ ਉਹ ਛੱਡਾਂ, ਕਿੰਨੇ ਆ?
ਆ ਗਏ ਅਸੀਂ ਉੱਥੇ ਨੂੰ, ਚੱਲ ਤੂੰ।
ਖੋਲ ਹੀ ਪੂਰਾ ਹੀ ਆ।
ਆਏ ਅਸੀਂ ਉੱਥੇ ਨੂੰ
ਠੰਡੇ ਦੀ ਬੋਤਲ ਲੈ ਜੀ ਬਿੰਦਰ ਤੇ, ਪਰ
ਸਾਤੇ ਉਹ ਨਹੀਂ ਬੋਲ ਹੁੰਦਾ ਸੁੱਕ ਪੱਕੇ ਚ ਧੁੱਪ ਬਹੁਤ ਆ।
ਹਾਂ
ਲੈ ਅਸੀਂ ਤਾਂ ਫੜੇ ਲਿਆਉਣੀ
ਫੜ ਲਿਆਉਣੀ ਫਿਰ ਅਸੀਂ। ਹਾਂ ਅਲੀ ਹਲੇ ਵੀ ਜਗ੍ਹਾ ਘਟ ਗਈ ਐਡੇ ਪੈਸੇ ਲਾ ਕੇ ਵੀ ਸਵਾਦ ਹੀ ਗੁੜਦਾ ਉੱਤੇ
ਕਿਤੇ। ਕੋਈ ਨਹੀਂ ਲਾਜੂ ਮੁੜਨ
ਹੈਂ।
ਡਰਾਈਵਰ ਦਾ ਫਰਕ ਹੁੰਦਾ।
ਡਰਾਈਵਰ। ਹੁਣ ਤੂੰ ਉੱਤੇ ਉਹ ਆ ਭੇਤੀ ਆ।
ਇੱਕ ਕਾਲ ਲੱਗ ਕੇ ਕਿੱਥੇ ਕਰਨਾ ਤਵੀਆਂ?
ਹਾਂ ਹਾਂ, ਇੱਥੇ ਅੰਬ ਉੱਪਰ, ਇੱਥੇ ਚੱਲਦੇ ਆ ਅੰਬ ਉੱਪਰ।
ਆ ਲਾਉਣੇ ਆ
ਲਓ ਜੀ, Johndeere ਮਗਰ ਪਾ ਲਈਆਂ ਕਾਲੇ ਨੇ ਤਵੀਆਂ ਬਾਈ, ਹੁਣ ਚੱਲੂਗੀਆਂ ਇਹ।
ਬਾਈ ਬਾਈ
ਕਿਆ
ਹਰਜੀਤ ਨੇ ਜਿੰਦਾ ਲਾਇਆ ਹੋਇਆ ਗੇਟ ਨੂੰ, ਇੱਧਰ ਸਾਰਾ ਖੁੱਲਾ।
ਹੁਣ ਉਹਦਾ ਫੋਨ ਆਇਆ ਵੀ ਤਵੀਆਂ ਲੈ ਕੇ ਜਾਣੀਆਂ, ਲੈ ਕੇ ਤਾਂ ਉਹਨੇ ਰਸਤੇ ਨੂੰ ਜਾਣੀਆਂ, ਪਤਾ ਤਾਂ ਲੱਗਦਾ ਵੀ ਹਾਂ ਕਾਲਾ ਚਾਚਾ ਲੈ ਗਿਆ।
ਹਾਂ ਠੀਕ ਆ ਜੀ। ਹਾਂ ਬੰਦਾ ਅੰਦਰ ਵੜ ਕੇ ਤਵੀਆਂ ਕੋ ਵੀ ਖੜ ਗਿਆ, ਬਸ ਪਾਉਣ ਦੀ ਹਿੰਮਤ ਨਹੀਂ ਹੈ।
ਜਿੱਦਾਂ ਖੁੱਲੂਗਾ ਫੇਰ ਜਿਹੜਾ ਕੋਡ ਲੱਗਿਆ ਵਾ ਫੇਰ ਤਵੀਆਂ ਪਾ ਕੇ ਜਾਣੀ
ਹੂੰ ਆਹ ਦਿਮਾਗ 'ਚ ਤਾਂ ਪਤਾ ਲੱਗਦਾ ਵੀ ਆਹ ਬੰਦਾ ਲੈ ਗਿਆ ਬਾਈ, ਦਿਮਾਗ 'ਚ ਨੋਟ ਹੈ।
ਹਾਂ
ਹੈ ਤਾਂ ਹੈ।
ਉਹ ਪਤਾ ਨਹੀਂ ਲੱਗਦਾ ਕੌਣ ਪਾ ਲਿਆ ਕੌਣ ਨਹੀਂ।
ਕਈ ਵਾਰ ਪਹਿਲਾਂ ਪਤਾ ਹੀ ਲੱਗਦਾ ਜਿੰਦਾ ਲੱਭਦੇ ਫਰੀ ਜਾਂਦੇ ਵੀ ਕੌਣ ਲੈ ਗਿਆ।
ਜਿੰਦਾ ਸਾਰੇ ਪਿੰਡ 'ਚ ਫਿਰੀ ਗਿਆ। ਚੱਲ ਉਹ ਐ ਖੋਂਦਾ ਤਾਂ ਨਹੀਂ ਹੈ, ਉਹ ਪਤਾ ਨਹੀਂ ਲੱਗਦਾ ਵੀ ਕੌਣ ਵੀ ਲੈ ਗਿਆ।
ਦਾ ਪਤਾ ਹੋਵੇ ਹੁਣ ਬੰਦੇ ਨੇ ਆਪ ਆਉਣਾ ਹੋਵੇ ਜੇ ਫਿਰ।
ਹਾਂ
ਥ੍ਰੈਸ਼ਰ ਤੋਂ ਆ ਕੇ ਲਿਆਉਣਾ ਯਾਰ ਅੱਜ, ਥ੍ਰੈਸ਼ਰ ਤੋਂ ਆ ਕੇ ਲਾਈਏ, ਅੰਦਰ ਲਾਈਏ ਇਹਨੂੰ ਯਾਰ, ਬਾਹਰ ਖੜਾ ਹੈ। ਧਵਾ ਕੇ ਲਿਆਉਂਦਾ ਜੀ ਦੁਪਹਿਰ।
ਪ੍ਰੈਸ਼ਰ। ਹਾਂ ਹਾਂ, ਮੈਂ ਤਾਂ ਆਪ ਪਨੀਰੀ ਭਰਨੀ ਦੀ ਲਾਈਟ, ਹਵਾ ਹੀ ਬਹੁਤ ਚੱਲਦੀ ਆ।
ਕੱਲ ਕੱਖ ਦੀ ਦਵਾਈ ਪਾਤੀ,
ਇਹ ਚ ਵਧੀਆ।
ਡੀਵੀ ਦਾ ਪਕੜ ਤਿਆਰ ਰੱਖ ਤੂੰ।
ਤੂੰ ਤਿਆਰ ਰੱਖ।
ਤਿਆਰ ਆ ਬਣਾ ਪੌੜੇ ਦਾ।
ਤੈਨੂੰ ਕਿਆ ਕਹਤਾ ਬੀਜ ਦੇ ਬੀਜ ਦੇ ਬਈ, ਚਾਚੇ ਵਾਲਾ ਐਕਸਪੈਰੀਮੈਂਟ ਨਹੀਂ ਫੇਲ ਹੋ ਸਕਦਾ।
ਹੂੰ।
ਨਾਲੇ ਅਸੀਂ ਕਦੇ ਦੇਖਿਆ ਨਹੀਂ ਕਰਦਾ, ਤੈਨੂੰ ਪਤਾ ਚਾਚੇ ਦਾ।
ਇਹਨਾਂ ਨੇ ਕਿਆ ਕਰਾਇਆ, ਕਿੱਡਾ ਡੰਡਾ ਟੰਗਿਆ ਵਾ ਸਾਲਾ ਕੁੰਡੀ ਜਿਹੀ ਬਣਾ ਕੇ। ਮੈਂ ਕਿਹਾ ਤਾਰਾਂ ਢਿੱਲੀਆਂ ਆਉਣੀਆਂ ਇਹ ਹਨਾ, ਫਿਰ ਇਹਨਾਂ ਨੂੰ ਮਰੋੜੀ ਦਵਾ ਦੇਵੇ, ਐਂ ਥੋੜੋ ਚੱਲਣੇ ਕੰਮ।
ਜੋੜ ਹਿਲਦੇ ਹਵਾ ਚ। ਹੂੰ
ਪੂਰੀ ਕਿੱਥੇ ਲੱਗ ਜੂਗੀ ਉਹ ਨਾਲ ਦੀ ਨਾਲੇ ਜਾਂਦਾ ਮਗਰੇ ਤਵੀਆਂ ਦੇ ਸੁਹਾਗਾ ਡੌਲਾਂ। ਇਹ ਮੈਨੂੰ ਲੱਗਦਾ ਸ਼ਾਮ ਨੂੰ ਲਵਾਉਂਗਾ 7-8 ਘੰਟੇ ਆਪਣੇ।
ਹਾਂ
ਟਾਈਮ ਨਹੀਂ ਲੱਗਦਾ ਹੈਗਾ, ਪੱਧਰ ਹੀ ਆ ਖੇਤ।
ਆਹੋ, ਇਹ ਕਰਾਉਂਦਾ ਹਰੇਕ ਸਾਲ। ਸਤਿ ਸ਼੍ਰੀ ਅਕਾਲ ਜੀ। ਅਜੇ ਤੱਕ ਮੈਂ ਕੁੱਤੇ ਹੀ ਲਾਉਂਦਾ।
ਦਲਵੀਰ ਕਹਿੰਦਾ ਹਸਵੀਨਾ ਨੇ ਜਿੰਦਾ ਲਾਇਆ ਵਾ, ਉਹ ਕਹਿੰਦਾ ਆਲੇ ਦੁਆਲੇ ਖੁੱਲਾ ਵਾ। ਮੈਂ ਕਿਹਾ ਹੁਣ ਤੈਨੂੰ ਪਤਾ ਵੀ ਕਾਲਾ ਲੈ ਗਿਆ ਤਵੀਆਂ ਪਾ ਕੇ, ਮੈਂ ਅੱਗੇ ਪਤਾ ਹੀ ਤਾਂ ਲੱਗਦਾ ਵੀ ਕੌਣ ਲੈ ਗਿਆ ਸਮਾਨ।
ਰੱਖਣ ਨਾਲੇ ਫਾਇਦਾ ਅੱਗੇ ਬੰਦੇ ਦਾ ਆਪਣੀ ਮਰਜ਼ੀ ਨਾਲ ਲੈ ਲੈਂਦਾ, ਪੁੱਛ ਕੇ ਤਾਂ ਲਿਆਊ।
ਬਗਲ ਕਰ ਦੇਣਾ ਆਪਾਂ ਨੇ, ਖੜ ਜਾ ਥੋੜਾ ਜਿਹਾ, ਓਏ ਥੋੜਾ ਜਿਹਾ ਟਾਈਮ ਕਰ ਜਾ।
ਪਹਿਲਾਂ ਖੜਿਆ 5 ਮਿੰਟ ਗੇਟ ਕੋਲ, ਗੇਟ ਤੇ ਖੜਿਆ ਧੁੱਪ ਜਾਏ ਨਾ।
ਆਪਾਂ ਨੇ ਨਾ ਇਹਦੇ ਬਰਾਬਰ ਲਿਆ ਕੇ ਭਿੱਜੀ ਜਿਹੀ ਇੱਟ ਨਿਊ ਭਰ ਦੇਣੀ, ਉਹਦੇ ਉੱਪਰ ਜਾਲ ਲਵਾ ਦੇਣਾ ਖੰਭੇ ਖੰਭੇ ਜਿੱਡਾ ਉੱਚਾ।
ਛਿੱਟੇ ਵਾਲੀ ਢਲਿਆਉਣੀ ਯਾਰ, ਛਿੱਟੇ ਵਾਲੀ ਕੁਛ ਨਹੀਂ ਵਿਗੜਿਆ ਬੰਦਾ ਉਹਦਾ।
ਆਹੋ
ਉਹਦਾ ਭਰ ਕੇ ਨਾ ਨਿਊ ਆਇਆ ਨਾ ਸਿੱਧੀ ਐਨ ਕੱਢ ਕੇ ਉਹਦਾ ਗੁਣੀਆਂ ਨਹੀਂ ਨੂੰ ਭਰ ਕੇ ਉੱਪਰ ਜਾਲੀ ਲਵਾਈ ਜਿਹੀ ਟੋਪਾਂ ਲੱਗੀ ਹੋਈ ਝੱਲੀਆਂ ਵਾਲੇ।
ਉਹ ਤਾਂ ਮੈਨੂੰ ਲੱਗਦਾ ਆਪਣੇ
ਨਹੀਂ ਪ੍ਰਧਾਨ ਨੇ ਲਵਾਈ ਤੀ।
ਪ੍ਰਧਾਨ ਨੇ ਹੋਰ ਚੀਜ਼ ਲਵਾਈ। ਹਾਂ, ਇਹ ਤਾਰ ਉਹ ਹੈ।
ਉਹ ਤਾਂ ਮੈਨੂੰ ਲੱਗਦਾ ਆਪਣੇ ਗਲੇ ਪੈ ਗਈ ਝੌਂਪੜੀ ਜੀ, ਬਸ ਬਣਨੀ ਹੋਣੀ।
ਬੰਦਾ ਹੀ ਨਹੀਂ ਆਉਣਾ ਯਾਰ।
ਉਹ ਤੁਸੀਂ ਮੈਨੂੰ ਦੋ ਛੁੱਟੀ ਦੇਣੋ, ਹੁਣ ਵੈਲਡਰ ਲਿਆ ਦੇਣਾ ਮੈਂ, ਤੁਸੀਂ ਵੀ ਤਾਂ ਹੁਣ ਉਹੀ
ਲਿਆ ਵੈਲਡਰ, ਜਾ ਲਿਆ, ਜਾ ਲਿਆ।
ਉਹ ਨਹੀਂ, ਉਹ ਬੰਦਾ ਠੀਕ ਆ ਆਪਣਾ।
ਫੇਰ
ਫਿਰ ਠੀਕ ਆ, ਆ ਜਾਵੇ ਹੁਣ ਕਿਆ ਕਰੇ ਬੰਦਾ।
ਆਦੇ ਲੱਗਿਆ ਫੋਨ ਕਰਨ, ਮੈਂ ਕਹਿਣਾ ਬਾਈ ਆ ਜਾ ਯਾਰ, ਜਨਰੇਟਰ ਖੜਾ ਦਿੰਦੇ ਆ।
ਕਰਾ ਲਓ ਉਹਨੂੰ, ਅੱਜ ਵਿਹਲੇ ਆ।
ਅੱਜ ਉਹੀ ਕਰਾਉਂਦੇ ਆ।
ਅੱਜ ਆਉਣੇ, ਕੱਲ ਨੂੰ ਆਊਗਾ ਉਹ।
ਅੱਜ ਭਈਏ ਵੀ ਲੱਗੇ ਮੰਡਮਾ ਬਣਾ ਤੇ ਸਾਲੇ ਖਾਣਾ ਖੂਣਾ ਐਨ ਚੱਲਦਾ ਕੰਮ ਪੂਰਾ ਮਾਰੂ ਮਾਰ।
ਕਰਾ ਕੇ ਪਾਸੇ ਦਾ 2-3 ਦਿਨ ਚ
ਆਹੋ ਡੌਲਾ ਲਾ ਕੇ ਉਹਨੇ ਕਰਾਹ ਮਾਰ ਕੇ ਛੱਡ ਦਈਏ।
ਬਾਅਦ ਮੱਕੀ ਵੱਢਣੀ ਆ ਫਿਰ।
ਨਾਲ ਪੰਨੂ
ਹੁਣ ਗੰਨੇ ਨੂੰ ਪਾਣੀ ਨੀ ਲਾਉਣਾ ਉਹਨੂੰ ਝੱਲੀਆਂ ਵਾਲੇ ਨੂੰ ਸੁੱਟ ਦੇਣਾ।
ਮੱਕੀ ਟਾਪ ਜਾਣੀ ਤਾਂ ਲੱਗਦਾ ਉਹ ਦੇਣੀ ਆ,
ਹੈ ਨਾ ਨਾ ਉਹਨੂੰ ਚਾਰ ਵਾਲਿਆਂ ਨੂੰ
ਚਾਰ ਦੇਣੀ ਆ।
ਕਿਹੜਾ ਪਾਇਆ ਪਿਆ ਕੁੱਕੜੀਆਂ ਦਾ ਕੌਮਾਂ ਨੇ।
ਉਹਦਾ ਪੈਣੀ ਪੈਣਾ ਆ, ਜਾਮਰ ਤਾਂ ਆਉਣੀ ਹੋਣਾ।
ਕੁੱਕੜੀ ਹੋ ਗਈ ਮਾੜੀ ਮਾੜੀ ਹੁਣ ਵਧੀਆ।
ਉਹ ਦੇਖਦੀ ਕੁਕੜੀ ਵੀ ਜਾਮਰ ਤਾਂ ਆਉਣੀ ਹੋਣਾ ਤਾਂ ਪਹਿਲੀ ਪਤਾ ਆਪਾਂ ਨੂੰ।
ਹਾਂ।
ਉਹ ਤਾਂ ਮੇਰਾ ਮੇਰੇ ਤੇ
ਬਾਈ ਦੱਖਣ ਨੇ ਤਾਂ ਤੂੰ ਕਹਿੰਦਾ ਬੱਸ ਕਰਾਈ ਵੀ ਦੱਖਣ ਹੈ, ਦੱਖਣ ਨੇ
ਕੌਣ ਹੋਰ ਹੋਰ ਵਿੱਚ ਵੱਜਦਾ ਫਿਰਦਾ।
ਵਿੱਚ। ਮੈਂ ਕਹਿੰਦਾ ਵੀ ਭਾਦੋਂ ਮੈਂ ਜੱਟ ਸਾਧ ਹੋ ਗਿਆ ਤਾਂ ਇਹਨੇ ਜੇਠ ਵੀ ਕਰ ਦੇਣਾ। ਮੈਂ ਕਹਿੰਦਾ ਜਿਹੜੇ ਹਿਸਾਬ ਨਾਲ ਕਰਨੀ ਪੈਂਦੀ ਹੈ।
ਹੈਲੋ
ਨਾ ਮੋਟਰਾਂ ਪਰ ਲਾਈਟ ਆ,
ਉਹ ਗਰਮੀ ਬਹੁਤ ਆ ਬਾਈ,
ਹੈਲੋ,
ਨਾ ਘਰਾਂ ਲਾਈਟ ਆ,
ਕਿਆ ਹਾਲ ਹੈ ਬਾਈ?
ਨਾ ਮੁਸੀਬਤ ਪੱਕੀ ਕਰ ਨਾ ਮੋਟਰਾਂ ਪਰ ਲਾਈਟ ਆ।
ਲੋਕ ਕਹੀਏ ਨੇ ਠੰਡ
ਆ ਜਾ ਮਹਾਰਾਜ, ਹਰਸ਼ਵੀਰ
ਮੈਂ ਕਹਿੰਦਾ ਆ ਗਈ ਲਾਈਟ ਹੁਣ,
ਆਈ
ਬੋਲਦਾ।
ਹੈ ਆ ਗਈ,
ਕਰਾਂ
ਆ ਪੱਖੇ ਚੱਲਦੇ ਜਾਂਦੇ ਨੇ ਡੰਗਰਾਂ ਵਾਲੇ।
ਆ ਗਈ ਫਿਰ।
ਬਾਈ ਡੰਗਰਾਂ ਦਾ ਬਹੁਤ ਬੁਰਾ ਹਾਲ ਹੈ,
ਇਨਵੇਟਰ ਹੋਣਾ ਯਾਰ।
ਹੁਣ ਕਿੱਥੇ ਆ ਤੂੰ?
ਡੰਗਰਾਂ ਦਾ ਸਭ ਤੋਂ ਬੁਰਾ ਹਾਲ ਹੈ। ਉਹਨਾਂ ਨੇ ਕਿਹੜੇ ਵਿਚਾਰਿਆਂ ਨੇ ਬੋਲ ਕੇ ਦੱਸਣਾ।
ਹੋਰ ਯਾਰ
ਸਾਡੇ ਯਾਰ ਟਾਈਮ ਸਾਡੀ ਤਾਂ ਗਰਮੀ ਵੀ ਲੰਘ ਜਾਣੀ, ਛੰਨ ਦਾ ਕਿਆ ਫਾਇਦਾ ਹੋਇਆ ਫਿਰ।
ਆ
ਕੱਲ੍ਹ ਨੂੰ ਫੇਰ ਪੱਕਾ ਰੱਖ, ਕੱਲ ਕਿੰਨੇ ਕੁ ਵਜੇ ਆਉਂਗਾ?
ਹਾਜਰੇ ਹਾਜਰੇ ਰੱਖ ਕੇ,
ਸਾਜਰੇ ਸਾਜਰੇ ਆ ਜਾ ਕੇ,
ਕੱਲ ਬਾਈ ਤੂੰ ਕਿਹੋ ਜਿਹਾ ਕਰੀ ਜਾਂਦਾ ਯਾਰ, ਕੱਲ ਆਉਂਦਾ ਹੈ ਨਹੀਂ।
ਕਿੰਨੇ ਸਾਜਰੇ ਆਈ, ਕਿੰਨੇ ਵਜੇ ਆਉਂਗਾ ਸਵੇਰੇ ਦੱਸ ਮੈਨੂੰ। ਕਿੰਨੇ ਵਜੇ ਬੁਲਾਉਣਾ ਭਾਈ ਦੱਸੋ?
ਹਾਜਰੇ ਆਏਗਾ 7-8 ਵਜੇ।
ਇੱਧਰ 6
7 ਵਜੇ ਬੁਲਾ ਦਵਾਂ?
7 ਵਜੇ ਆ ਜਾ ਕੇ,
ਵਜੇ ਆ ਜਾ। ਉਹ
7 ਵਜੇ ਆ ਜਾ ਬਾਈ।
6 ਵਜੇ ਆ ਜਾ। ਸਾਜਰੇ ਜਿੰਨਾ ਸਾਜਰੇ ਉਹਦਾ ਫਾਇਦਾ ਹੁੰਦਾ।
6 ਵਜੇ ਆਇਆ, ਦਿਨ ਐਡਾ ਖੜਾ ਹੁੰਦਾ 6 ਵਜੇ ਯਾਰ।
ਸਾਰਾ ਬਸ ਤਿਆਰ ਆ ਸਾਰਾ ਕੁਝ, ਬਸ ਸਵੇਰੇ ਆ
6 ਵਜੇ ਆ ਜਾ।
ਲਾਈਟ ਲੂਟ ਕੇ ਹੁੰਦੀ ਆ।
ਜਾ। ਠੀਕ ਆ ਜੀ।
5:30 ਆ ਗਿਆ ਤੂੰ।
ਹਾਂ
ਹਾਂ,
ਹਾਂ
ਰਾਤ ਨੂੰ ਆ ਜਾ।
ਆ ਬਾ ਕੋਈ ਗੱਲ ਨਹੀਂ, ਤੇ ਕਰਕੇ ਕੱਲ ਨੂੰ ਸਵੇਰ ਦਾ ਰੱਖ ਲੈ।
ਉਹ ਅੱਜ ਦੇਖਿਆ ਮੈਂ 4:30 ਵਜੇ ਲਾਲ ਲਾਲ ਹੋ ਗਈ ਸੀ, ਲਾਲ ਲਾਲ ਜੀ ਲਾਈਟ।
ਹਾਂ ਦਿਨ ਚੜਦਾ ਪੂਰਾ।
ਉਹ ਸੂਰਜ ਪੂਰਾ ਆ ਜਾਂਦਾ 5:30 6 ਵਜੇ ਤੋਂ, 5:30 ਵਜੇ ਪੂਰਾ ਜਾਣਾ ਹੋ ਜਾਂਦਾ।
ਕੌਣ? ਹਾਂ ਹਾਂ, ਬਾ ਹੋਲੀ ਗੱਲ ਉਹਦੇ ਨਾਲ।
4:45 ਵਜੇ, 4:45 ਵਜੇ ਤੇ ਗੱਡੀ ਮੋਟਰਸਾਈਕਲ ਜੇ ਤੂੰ ਲੈ ਕੇ ਜਾਨਾ
ਹਾਂ ਹਾਂ, ਠੀਕ ਹੈ।
ਹਾਂ, ਇੰਨਾ ਚਾਨਣਾ ਹੋ ਜਾਂਦਾ।
ਤਾਂ ਲਾਈਟ ਬਾਲਣੀ ਲੋੜ ਨਹੀਂ। ਹਾਂ
ਹੋਰ
ਅੱਜ ਮੈਂ ਦੇਖਿਆ 4:30 ਵਜੇ, ਮੈਂ ਇੰਨਾ ਚਾਨਣਾ
ਓਹੋ
ਕਹਿੰਦਾ ਮੈਂ ਕੱਲ ਵੀ ਆ ਲਿਆ।
ਆ ਲਿਆ ਕਿ ਤੂੰ ਦੱਸ ਤਾਂ ਦੇਗਾ ਕੁਛ।
ਆ ਲਿਆ।
ਉਹਦੇ ਕੋਲ ਨੰਬਰ ਹੀ ਨਹੀਂ, ਮੈਂ ਨੰਬਰ ਫੋਨ ਤਾਂ ਕਰੇਗਾ।
ਉਹੀ ਕਹਿੰਦਾ ਗੇੜਾ ਮਾਰ ਕੇ ਮੁੜ ਜਾਂਦਾ ਕਹਿੰਦਾ ਤੂੰ ਉਰੇ ਤੇ
ਆ ਕਹਿੰਦਾ ਮਾਰੇ ਤੁਸੀਂ ਹੁੰਦੇ ਨਹੀਂ, ਮੈਂ ਮੁੜ ਜਾਂਦਾ ਏ।
ਲੈ
ਫਿਰ ਤੂੰ ਜਿੰਦਾ ਲਾਇਆ ਹੋਇਆ ਤਾਂ ਮੁੜ ਜਾਂਦਾ ਉਹ।
ਫੋਨ ਨਹੀਂ ਕਰਦਾ ਕਿ ਫੋਨ ਕਰ ਲੇਗਾ ਤੂੰ।
ਫੋਨ ਕਹਿੰਦਾ ਹੁਣ ਆਇਆ ਨੰਬਰ ਤੇਰਾ, ਮੈਂ ਘਰ ਆ ਜਾਂਦਾ।
ਕਪਾਰ ਲੈ ਇਹਨੂੰ
ਤੂੰ ਜਿੰਦਾ ਲਾਇਆ ਹੋਇਆ ਤਾਂ ਮੁੜ ਗਿਆ ਉਹ।
ਘਰ ਅਸੀਂ ਕਹਿੰਦਾ ਸਾਲੇ ਟਾਪੂ 'ਚ ਰਹਿੰਦੇ ਆ, ਸਮੁੰਦਰ 'ਚ ਰਹਿੰਦੇ ਆ, ਪਿੰਡ 'ਚ ਰਹਿੰਦੇ ਆ, ਕਿਸ਼ਤੀ 'ਤੇ ਚੜ੍ਹਨਾ ਪੈਣਾ
ਹਾਂ, ਪਾਣੀ ਹੈ ਕਹਾ।
ਵੀ ਲਹਿਰਾਂ ਚੜੀਆਂ ਹੋਈਆਂ,
ਮੈਨੂੰ। ਮੈਂ ਕਿਹਾ ਹੈ
ਵੀ ਲਹਿਰਾਂ ਚੜੀਆਂ ਹੋਈਆਂ ਜਾਣੀ ਹੁਣ।
ਹਾਂ
ਉਹ ਕੋਈ ਨਹੀਂ, ਜਿਹੜਾ ਕੰਮ ਜ਼ਿਆਦਾ ਹੋਣਾ ਜਦੇ ਹੋਣਾ।
ਆ ਵੀ ਆਪਾਂ ਨੂੰ ਕਰਨਾ ਪੈਣਾ ਕੰਮ ਆਪਣਾ। ਬੰਦਾ ਸਾਰਾ ਸਾਲਾ ਬਾਹਰ ਖੜਦਾ ਏ।
ਕਰ ਦੇਣਾ ਜੀ। ਸਾਲਾ ਮੈਨੂੰ ਦੀਦੀ ਸ਼ੈੱਡ ਵਧਾਉਣਾ ਪੈ ਜਾਣਾ ਹੋਰ।
ਆ ਸਾਲਾ ਬਾਹਰ ਖੜਾ, ਰੂਟਾਵੀਟਰ ਨਵਾਂ ਰੂਟਾਵੀਟਰ, ਰੰਗ ਰੁੰਗ ਸਾਰਾ ਉੱਡ ਜਾਣਾ। ਦਲਵੀਰ ਨੇ ਕਿਹੜਾ ਜਗ੍ਹਾ ਕਹਿੰਦੇ ਆ ਵੀ ਖੜਾ ਜਾ ਉੱਥੇ।
ਤੂੰ ਕੱਲ ਗਿਆ ਤਾਂ ਉੱਥੇ ਕਿਆ ਏ?
ਉੱਥੇ ਕੁਝ ਵੀ ਨਹੀਂ ਹੈਗਾ, ਟਰੈਕਟਰ ਬਾਹਰ ਖੜਿਆ।
ਫੇਰ ਟਰੈਕਟਰ ਬਾਹਰ ਖੜਾ।
ਕਹਿੰਦੇ ਮੈਂ ਖੜਾ ਦੇ ਭਾਈ ਜਿੱਥੇ ਖੜਾਉਣਾ। ਮੇਰੇ ਤਾਂ ਆਪ ਹਾਲ ਤਵੀਆਂ ਇੱਧਰ ਬਾਹਰ ਪਏ ਆ।
ਓ ਮੇਰੀ ਗੱਲ ਸੁਣ ਲੈ ਹੁਣ ਤੂੰ।
ਕੱਦੂ ਕੱਦੂ।
ਧਾਨ ਲਾ ਤੂੰ, ਧਾਨ ਲਾ ਕੇ ਖਰਚਾ ਆਪਣਾ ਕੁਝ ਨਹੀਂ ਆਉਣਾ ਹੈਗਾ। ਗਾਡਰ ਬਣਾਉਣਾ ਬਥੇਰੇ ਪਏ ਆ, ਕੰਧ ਕੋਈ ਨਹੀਂ ਕਰਨੀ, ਸੀਮਿੰਟ ਦਾ ਖਰਚਾ, ਬਿਲਡਿੰਗ ਦਾ ਖਰਚਾ।
ਗਾਡਰ ਹੈਗੇ ਹਾਂ, ਗਾਡਰਾਂ ਬਾਰੇ ਚੱਕ ਲਿਆਓ ਬਸ।
ਉਹ ਨਾ ਤੇਰਾ ਵੀ ਚਾਹੇ ਆਪਣਾ ਟਰੈਕਟਰ ਟੂਟਰ ਬਾਹਰ ਰਹਿ ਜਾਵੇ, ਛਤਰੀ ਛੁਤਰੀ 10 ਫੁੱਟ ਟੀਨਾ ਪਾ ਦੇ ਇੱਥੇ ਆ ਐ ਲਾਈਨ ਚ, ਉਹ ਉੱਥੇ ਲੈ ਕੇ ਮੋਟਰ ਕੋਲ ਤੇ ਆਏ ਜਿੱਥੇ ਨਹੀਂ
ਕਿੱਥੇ ਕਿੱਥੇ
ਦੂਜੀ ਸਾਈਡ ਨੂੰ। ਹਾਂ
ਰੂਟਾਵੀਟਰ ਹੈ, ਉਹ ਚੀਜ਼ਾਂ ਬੈਗ ਲੱਗ ਲੱਗ ਕੇ ਐ ਖੁੱਲੀ ਜਾਣੀ ਆ, ਉੱਥੇ ਤਾਂ ਆਪਣੀਆਂ ਜੋੜ ਕੇ ਲਈ ਜਾ।
ਇੱਕ ਲਾਈਨ ਚ, ਹਾਂ ਇੱਕ ਲਾਈਨ ਚ ਆਈ ਸਾਰੀਆਂ
ਸਮਝਿਆ ਗੱਲ?
ਖੁੱਲੀਆਂ ਰੱਖ ਲੈ, ਮੀਂਹ ਮੂੰਹ ਦਾ ਤਾਂ ਚੱਕਰ ਹੀ ਨਹੀਂ ਹੁੰਦਾ,
ਕੁਛ ਨਹੀਂ ਚੱਕਰ ਹੈਗਾ, ਧੁੱਪ ਤੇ ਬਚਣ।
ਧੁੱਪ ਦਾ
ਧੁੱਪ ਦਾ ਏ ਬਸ।
ਹਾਂ ਬਾਛੜ ਕਿਤੇ ਬਾਛੜ ਕਿਆ ਕਹਿੰਦੀ ਹੈ, ਸਮਝਿਆ ਗੱਲ?
ਮੀਂਹ ਕਿਤੇ ਸਦਾ ਹੀ ਪਈ ਜਾਣੇ। ਉਹ ਮੀਂਹ ਕਿਤੇ ਰੋਜ਼ੇ ਪੈਣੇ, ਧੁੱਪ ਜਾ।
10 ਫੁੱਟੀਆਂ ਹੈ
ਹਾਂ, ਜਿੱਕਣਾ ਪੈਲਸ ਮੈਂ ਲਾਏ ਵੀ ਹੁੰਦੇ ਨਾ ਰੋਟੀ ਖਾਣੇ ਨੂੰ ਉੱਪਰ ਛਾਨਣੀ ਜੀ, ਸੰਦਾ
ਹਾਂ
ਸਟਾਲਾ।
ਟਾਲਾ
ਸੰਦਾ ਉੱਪਰ ਬਣਾ ਲੈਣੀ, 10 ਫੁੱਟ ਦੀ ਟੀਨ ਬਹੁਤ ਹੈ।
ਠੀਕ ਹੈ ਚਾਚੇ ਦੀ ਗੱਲ।
ਖੇਤ ਕਿੰਨੀ ਪਾਣੀ ਛੱਡ ਦੇਣਾ, ਸਾਰੇ ਆਪਣੇ ਬੈਗ ਲਾਈ ਆ, ਖੋਲੀ ਆ, ਚਾਰ ਪੰਜ ਸਮਾਨ ਖੁੱਲ ਗਏ ਉਹਦੇ ਮੈਂ ਬੈਗ ਲਾ ਕੇ ਸਾਰਾ ਕੁਝ ਸੈੱਟ ਹੈ ਨਾ।
ਆਹੋ ਸਾਰੇ ਬੈਕ ਲੱਗ ਜਾਣੇ ਤੇਰੇ, ਨਾਲੇ ਖੋਲਣੇ ਪਾਉਣੇ ਸੌਖੇ ਨਾਲੇ।
ਖਰਚਾ ਕੁਛ ਨੀ, ਟੀਨਾਂ ਦੀ ਖਰਚਾ, ਲੋਹਾ ਪਿਆ।
ਟੀਨਾ ਤਾਂ ਚੱਲ ਹੁਣ ਵੀ ਲਿਆਉਂਗੇ, ਕੋਈ ਗੱਲ ਨਹੀਂ ਏਦਾਂ।
ਠੀਕ ਨਹੀਂ ਗੱਲ?
ਹਾਂ
ਠੀਕ ਨਹੀਂ ਗੁਰਮੁਖ? ਤੇਰੇ ਕੋਲ ਗੁਰਮੁਖ
ਟੀਨਾ ਜੋਗੇ ਤਾਂ
ਹਾਂ
ਯਾਦ ਆ ਗਿਆ
ਠੀਕ ਹੈ ਜੀ।
10, ਹਾਂ 10 ਫੁੱਟੀਆਂ ਪਾ ਦੇ ਨਾ, 10 ਫੁੱਟ ਉੱਚੀਆਂ। ਚਾਚਾ ਹੁਣ ਤਾਂ ਹੋਰ ਘਟਾ ਲਾ, ਤੇ ਹੋਰ ਘਟਾ ਲਾ ਉਹਨਾਂ ਨੂੰ ਤਾਂ ਆਪਣੇ।
ਹੈ।
ਨਾ ਠੀਕ ਹੈ, ਇੰਨੀ ਦਾ ਚਾਹੀਦੀ ਨਾ ਤਾਂ
ਨਹੀਂ 10 ਤਾਂ ਚਾਹੀਦੀ,
ਟਰੈਕਟਰ ਦੀ ਛਤਰੀ ਕਿੰਨੇ ਫੁੱਟ ਪਰ ਅੱਜ ਵੀਰ
ਉਹ 10 ਫੁੱਟ ਹੁੰਦਾ ਕਿ 6 ਫੁੱਟ ਦਾ ਬੰਦਾ ਹੱਥ ਚੱਕ ਕੇ 3 ਫੁੱਟ 9 ਫੁੱਟ ਹੋ ਜਾਂਦਾ।
10 ਫੁੱਟ ਪਰੇ ਹੈ, 10 ਫੁੱਟ ਪਰੇ ਹੋਣੀ ਚਾਹੀਦੀ।
ਹੈ? ਟਰੈਕਟਰ ਦੀ ਛਤਰੀ 10 ਫੁੱਟ ਹੁੰਦੀ ਆ।
ਇੰਨੀ ਹੈ।
ਉਹ 10 ਫੁੱਟ ਮੂਹਰੇ ਗਾਡਰ ਬਣਾ ਉਹਦੇ ਟਰਾਲੀ ਵੜਨੇ ਵਾਲਾ,
ਮੈਂ ਇੰਨੀ ਉੱਚੀ ਬਹੁਤ ਆ, ਪਿੱਛੋਂ ਢਾਲ ਕਰ ਦੇਣੀ।
ਉਹ ਡੱਬੀ ਆ ਜਿਹੜੀ 10 ਫੁੱਟ ਪਰ ਆ।
ਉਹ ਬਸ ਠੀਕ ਆ, ਫਿਰ ਤੇਰਾ ਟਰੈਕਟਰ ਚਲੇ ਜਾਏਗਾ ਨਾ ਨਾਲੇ।
ਹੋਰ ਕਿਆ, ਸਮਝਿਆ?
ਠੀਕ ਆ।
ਗਾਡਰ ਹੈਗੇ ਆ,
ਹਾਂ ਤਾਂ ਕਹੀ ਹੋਇਆ।
ਗਾਡਰ ਜਿਹੜੇ ਹੁਣ ਲਏ ਆ ਇਹਨਾਂ ਤੇ ਹੀ ਕੰਮ ਲੈ ਲਓ।
ਬਸ ਠੀਕ ਆ। ਉਹ ਆਹੋ ਆ ਠੀਕ ਆ।
ਗਾਡਰ ਤਾਂ ਮੈਂ ਬਹੁਤ ਲਏ ਪਏ ਆ, ਗਾਡਰ ਤਾਂ ਇੱਕ ਛੱਡ ਦੇ ਹੁਣੇ ਮੇਰੇ ਕੋਲ।
ਬਸ ਫਿਰ ਉਹਨੂੰ ਗੱਡ ਪਰੇ ਉੱਥੇ ਵੀ ਤਾਂ ਪਏ ਇਕੱਠੇ ਕਰੇ ਪਏ।
ਉਹ ਪਿੱਲਰ ਤੇ ਲੈ ਕੇ ਆਇਆ, ਪਿੱਲਰ ਸਹੀ ਬਣ ਜਵੇ, ਉਹ ਪਿੱਲਰ ਤੇ ਆਇਆ, ਪਿੱਲਰ ਸਹੀ।
ਜਿੱਥੇ ਤੱਕ ਤੇਰੀ ਕੰਧ ਆ,
ਕੰਧ ਤਾਂ ਨਹੀਂ ਸਿਹਤ ਰੱਖ ਲਾ।
ਹਾਂ
ਹਾਂ
ਕੰਧ ਕੰਧ ਚ ਕਰ ਲਾ।
ਹਾਂ ਹਾਂ ਠੀਕ ਆ,
ਹਾਂ
ਬਹੁਤ ਲੋਡ ਕੰਮ ਆਉਣਾ ਬਾਈ, ਜਿੰਨਾ ਕਹਿ ਦੇ ਹੈ।
ਪਾ ਦਿੰਦੇ ਆ ਫਿਰ ਹੁਣ ਕਿਆ ਹੋ ਗਿਆ ਉਹਨੂੰ। ਉਹ ਤਾਂ ਹੁਣ ਗਾਡਰੇ ਗੱਡ ਹੋਣੇ ਆ,
ਇਹ ਤੁਸੀਂ ਉਹ
ਹਾਂ
ਹੋਰ ਤਾਂ ਹੈ ਹੀ ਕੋਈ ਖਰਚਾ ਨਹੀਂ, ਟੀਨਾਂ ਆਉਣੀਆਂ ਏ
ਸਾਰਾ ਕੰਮ ਉਹ ਸਾਰਾ ਕੰਮ ਸੋਨੀ ਦਾ, ਤੁਸੀਂ
ਹਾਂ
ਆ ਜੀਰੀ ਜੀ ਤੇ ਬਾਅਦ ਕਰ ਦਿੰਦੇ ਆ ਸੋਨੀ ਤੇ ਬਾਅਦ।
ਤੂੰ ਹੀ ਕਹਿਣਾ ਮੈਂ ਫਿਰ ਯਾਰ ਦੇਖ ਰੂਟਾ ਬਾਹਰ ਖੜਾ ਹੁਣ ਤੂੰ, ਜਿਹੜਾ ਸਮਾਨ ਹੁਣ ਬਾਹਰ ਖੋਲੇ ਸਾਰਾ ਵਿੱਚ ਵੜਨਾ,
ਸੋਨੀ ਦਾ ਕੰਮ ਆ ਸਾਰਾ। ਹਾਂ
ਫਾਲੇ ਫੂਲੇ ਯਾਰ ਸਾਰੇ ਸਾਲਾ ਬਾਹਰ ਖੜਦਾ, ਥ੍ਰੈਸ਼ਰ
ਚਾਹੇ ਥ੍ਰੈਸ਼ਰ ਵਿੱਚ ਖੜਾ ਦੇ ਉਹਦੇ
ਥੋੜਾ ਥ੍ਰੈਸ਼ਰ ਵੀ ਇੱਧਰ ਆ ਜਾਣਾ।
ਵਿੱਚ
ਵਿੱਚ ਆ ਜਾਣਾ ਉਹਦੇ, ਸਮਝਿਆ?
ਪ੍ਰੈਸ਼ਰ ਤਵੀਆਂ,
ਹਾਂ
ਸੰਦਾ ਬਾਹਰ ਖੜਦਾ ਯਾਰ, ਸਾਲਾ ਪੈਸਾ ਇੰਨਾ ਲੱਗਦਾ।
ਉਹ ਇੱਕ ਟਰਾਲਾ ਅੰਦਰ ਵੜਨਾ ਉਧਰ ਬਸ ਤੇਰਾ, ਬਾਕੀ ਸਭ ਕੁ ਆ ਜਾਣਾ,
ਹਾਂ
ਤੇਰਾ
ਲੇਜ਼ਰ ਵੀ ਆ ਜਾਣਾ ਇੱਧਰ।
ਹੋਰ
ਫਿਰ ਟੌਰ ਵੀ ਬਣ ਜਾਣੀ ਉੱਥੇ, ਉਹ ਸੰਦਾ ਖੜਾ ਹੋਊਗਾ, ਫਿਰ KVK ਵਾਲਿਆਂ ਵਾਂਗ ਹੋ ਜਾਣਾ। ਇੱਧਰ ਆਪਾਂ ਨੇ ਛੰਨ ਪਾ ਲੈਣੀ ਉਂਝੇ ਜੇ ਦੇਖੋ ਜੀ ਫੁੱਲ ਫਲ ਲਾ ਕੇ ਟੌਰ ਬਣਾ ਦੇਣੀ।
ਹੂੰ ਹੂੰ
ਵਾਹਿਗੁਰੂ ਜੀ ਕਾ ਖਾਲਸਾ।
ਪਹਿਲਾ ਕੰਮ ਆ ਅੱਜ ਛੰਨ ਦਾ, ਪਹਿਲਾਂ ਉਹ ਕਰੋ
ਵਾਹਿਗੁਰੂ ਜੀ ਕੀ ਫਤਿਹ।
ਕਾਲੇ ਨੇ ਤਾਂ ਦੁਖੀ ਹੋਣਾ ਤਕਰੀਬਨ।
ਸਾਲਾ ਸੋਚਦਾ ਤਾਂ ਬੰਦਾ ਬਹੁਤ ਕੁਛ ਆ, ਬਣਦਾ ਕੁਛ ਨਹੀਂ।
ਨਾ ਬਣਾ ਦਿੰਦੇ ਆ। ਕੱਲ ਨੂੰ ਦੇਖ ਲਓ, ਕੱਲ ਨੂੰ ਦੇਖ ਲਓ, ਬਸ ਕੱਲ ਨੂੰ ਆਊਗਾ ਉਹ।
ਮਿਸਤਰੀ ਨਹੀਂ ਆਉਂਦਾ, ਕਿਆ ਕਰੀਏ? ਇਹਦੇ 'ਤੇ ਖਰਚਾ ਕੁਛ ਨਹੀਂ ਆਉਣਾ, ਟੀਨਾਂ ਦਾ ਹੀ ਖਰਚਾ, ਲੋਹਾ ਪਿਆ ਸਾਡੇ ਕੋਲ।
ਲੋਹਾ ਹੀ ਆ ਤੁਹਾਡਾ, ਕੰਧ ਕੁੰਧ ਨਹੀਂ ਹੋਣੀ ਕੋਈ ਵੀ।
ਉਹ ਲੋਹਾ ਪਿਆ, ਡੱਬੀਆਂ ਆਉਣੀਆਂ ਬਸ।
ਬਸ ਫਿਰ ਕਰ ਵੀ ਆ ਤੁਸੀਂ ਇਕੱਠਾ ਕਰਕੇ ਰੱਖਿਆ ਹੋਇਆ ਕਿ ਸਾਈਡ ਪਰ।
ਉਹ ਵਧੀਆ ਲੋਟ ਲਾ ਜੂਗਾ ਹੁਣ ਸਾਲਾ।
ਆ ਨਾਲ ਕੰਮ ਆ ਜੂ ਉਰੇ।
ਅਸੀਂ ਬਹੁਤ ਲੋਟ ਆਉਣਾ ਕੰਮ ਆਪਣਾ।
ਉਹ ਉਹਦੇ ਨਾਲ ਤਵੀਆਂ ਖਲਾਇਆ, ਉਹ ਕਿਤੇ ਹੋਰ ਨਾ ਤੋੜ ਦੇਵੇ ਕੁਛ ਉਹਨਾਂ ਦਾ।
ਤੂੰ ਕਹ ਪਤਾ ਨਹੀਂ ਕਿ ਨਿਆਣਾ ਦੁੱਧ ਚੁੰਗਦਾ ਉਹ।
ਉਹਦਾ ਪੁੱਛਦਾ ਤਾਂ ਵੀ ਕਿਵੇਂ ਕਰਨਾ,
ਕਹਿ ਕੰਮ ਕਾ ਦੇਖਤਾ ਹੀ ਤਾਂ ਅਸੀਂ ਐਂ ਲੈਂਦੀ ਆ। ਕਿ ਪਹਿਲਾਂ ਘੰਟਾ ਪਹਿਲੇ ਤਾਂ ਸਾਲੇ ਘੁੰਮੇ,
ਹਾਂ,
ਮੁੜ ਕੇ ਪਾਵੇ ਦਾ।
ਕਿਆ ਸਾਲੇ ਘੁੰਮੇ ਨਾ ਤੇ ਵੀ ਕਿੱਕੜਾ ਕੰਮ ਮੇਰੇ ਲੱਗ।
ਨਹੀਂ ਲੱਗਦੇ 2-4 ਮਿੰਟ ਹੈਗੇ ਆ, ਇੰਨਾ ਟਾਈਮ ਨਹੀਂ ਲੱਗਦਾ, 5 ਮਿੰਟ ਲੱਗਦੇ ਅੱਜ।
ਹਾਂ,
ਪਰ ਨਵੇੜਾ ਵੀ ਤੇ ਕਿੰਨਾ ਫਿਰ।
ਨਵੀੜ ਤਾਂ ਹੈਗਾ,
5 ਮਿੰਟ ਹੁਣ ਐ ਵੀ ਦੇਖ,
ਹੋ ਇੱਧਰ 5 ਮਿੰਟ ਲਾਏ ਵੇ, ਨਵੇੜਾ ਤੇ ਕਿੰਨਾ।
5 ਮਿੰਟ ਹੁਣ ਐ ਵੀ ਦੇਖ, ਧਰਤੀ ਵੀ ਗਰਮ ਆ, ਉੱਪਰ ਸੂਰਜ ਵੀ ਖੜਾ ਏ।
ਨਵੀੜ ਤਾਂ ਹੈਗਾ।
ਹੋ ਗਈਆਂ
ਇਹੀ ਤਾਂ ਵੀਰ
ਉਹ ਫਿਰ ਜੀ ਮੇਰੀ ਗੱਲ ਸੁਣ ਲੈ, ਪ੍ਰੈਸ਼ਰ ਵਾਲੇ
ਟਰੈਕਟਰ ਗੇਟ ਦਾ ਵਿੱਚ ਹੋ ਜਾਂਦਾ।
ਇਹਨਾਂ ਨੂੰ ਖੋਲ ਲਈ ਐਨ 2-4 ਕਿੱਲੇ ਛੱਡੀ ਪਿੱਛੇ ਬਸ 2 ਕਿੱਲੀਆਂ।
ਨਹੀਂ ਬੀਜਦੇ, ਪ੍ਰੈਸ਼ਰ ਸਾਡੇ ਲੋਡ ਨਹੀਂ ਆਉਂਦੀਆਂ, ਸਾਡੇ ਚੌੜੀਆਂ ਆਉਣੀਆਂ ਨਹੀਂ ਰਸਤੇ ਨੂੰ, ਇਹਨੂੰ ਆਉਣੀਆਂ ਇੱਕਣੀ ਦੀਆਂ।
ਹਾਂ,
ਰੂਟਾਵੀਟਰ ਕਿੰਨੇ ਫੁੱਟ ਦਾ ਤੁਹਾਡਾ?
ਕਹਿੰਦਾ 9 ਫੁੱਟ ਆ।
ਕਿਹੜੀ ਟਾਇਰਾਂ ਵਾਲੀ ਤਾਂ ਦੂਈ ਸਾਈਡ
ਫੇਰ 8 ਫੁੱਟ ਦੀਆਂ ਉਹ ਆਓ
ਕਿਹੜੀਆਂ
ਲੇਵਟ ਪਾ ਕੇ ਨਹੀਂ ਚੱਕੀਆਂ
ਨਾ ਜ਼ਿਆਦਾ
8 ਫੁੱਟ ਦੀਆਂ ਨਹੀਂ ਵੱਧਦਾ ਹੈ।
ਮਗਰਲੀ ਸਾਈਡ ਤੇ।
ਜ਼ਿਆਦਾ ਜ਼ਿਆਦਾ ਬਹੁਤ
ਆਏ।
ਹਾਂ,
ਜ਼ਿਆਦਾ ਹੈ।
ਹਾਂ
ਤਾਂ ਹੀ ਤਾਂ ਟਾਇਰ ਲਵਾਏ ਪਏ ਆ,
ਸੁਹਾਗੇ ਤੇ ਬੜੀ ਫਾਲਟ ਜਾਂਦੀਆਂ ਇਹ।
ਹਰਸ਼ਵੀਰ ਨੂੰ ਪੁੱਛੀ।
ਤਾਂ ਹੀ ਟਾਇਰ ਲਵਾਏ ਪਏ ਆ।
ਠੀਕ ਹੈ,
ਹਰਸ਼ਵੀਰ, ਆਏ ਉਹਦੀ ਲੰਬਾਈ ਕਿੰਨੀ ਬਣੀ ਦੀ ਤਵੀਆਂ ਦੀ ਉਦਣ?
ਜ਼ਿਆਦਾ 8 ਫੁੱਟ ਤਾਂ ਬਹੁਤ ਜ਼ਿਆਦਾ ਯਾਰ।
9 ਫੁੱਟ ਬਣਾਈ।
9 ਬਣੀ ਦੀ, ਉਹ 9 ਬਣੀ ਦੀ।
ਨਹੀਂ ਜ਼ਿਆਦਾ ਲਵਾਈ ਮੈਂ ਬਣਾ ਕੇ ਦਿਖਾ ਦਵਾਂ ਤੁਹਾਨੂੰ।
ਜੇ ਕਿਤੇ ਇੱਥੇ ਨੂੰ ਲੰਘਦੀਆਂ ਹੁੰਦੀਆਂ ਨਾ, ਫਿਰ ਤਾਂ ਥਲੀਆਂ ਹਾਈਡ੍ਰੋਲਿਕ ਵਾਲਾ ਪੰਪ ਲਵਾ ਦੇਣਾ ਤਾਂ ਮੈਂ ਇਹਨਾਂ ਨੂੰ।
ਹੂੰ,
ਪਰ ਟਾਇਰ ਖਲਾ ਕੇ ਹੋਣੀ 9 ਫੁੱਟ ਨਾ, ਟਾਇਰ ਦੇ ਤਾਂ ਟਾਇਰ ਬਾਹਰ ਆਉਂਦਾ।
ਤੇ ਡਿਸਟ੍ਰੀਬਿਊਟਰ ਦੇਖੋ ਜੀ, ਐ ਟਰੈਕਟਰ ਖੇਤ ਮਲ ਜਾ ਕੇ ਡਿਸਟ੍ਰੀਬਿਊਟਰ ਲਾਇਆ ਕਰਨਾ ਤਾਂ ਐ ਪਿੱਛੇ ਟਾਇਰ ਚੱਕ ਕੇ ਉੱਪਰ ਜਿਹਦੇ ਫਰ ਦੇ ਨਹੀਂ ਲਾ ਦੇਣਾ।
ਹਾਂ ਹਾਂ, ਠੀਕ ਆ।
ਫਾਂਟ ਤਾਂ ਦੇਖੀ ਨੀ ਉਦਣ ਮੰਡ ਮੈਂ ਆਉਂਦਾ ਤਾਂ ਨਾ ਯਾਰ, ਕਿੱਥੇ ਤੇ ਮੁੜਦਾ ਟਰੈਕਟਰ।
ਹੂੰ, ਚਾਹੀਦਾ ਹੀ ਇਹ ਜੇ। ਹੁਣ ਤਾਂ ਇੱਥੇ ਖੋਲੀਆਂ ਦੀਆਂ, ਜਾਨੂੰ ਅਸੀਂ ਇੱਥੇ ਬੈਠੇ ਜਾਨੂੰ ਖਲਾ ਕੇ ਅਸੀਂ ਇੱਥੇ ਬੈਠੇ, ਕਹਿੰਦੇ ਇਕੱਠੀਆਂ ਕਰਾ ਦੋ।
ਉਹ ਟਰੈਕਟਰ ਦੇ ਹਿਸਾਬ ਨਾਲ ਆ। ਹੁਣ ਯਾਰ ਉਹ 4x4 ਰੁਪਏ ਪਾਈ ਜਾਂਦਾ, ਉਹਨੂੰ 7 ਤਵੀਆਂ ਲੋਟ ਬਣੀ ਦੀ, ਅਸੀਂ ਤੇ ਲੋਟ ਬਣੀ ਬਾਈ ਤਵੀਆਂ।
ਹਾਂ
ਹੁਣ ਕਾਲਾ ਲੈ ਗਿਆ ਪਾ ਕੇ, ਹੁਣ ਦੇਖੀ ਨੱਠੇ ਨੇ ਫਿਰਨਾ ਟਰੈਕਟਰ ਨੇ,
ਹਾਂ,
ਹਾਂ
ਸਮਝਿਆ?
ਉਦਣ ਗੱਗੇ ਆਹ 2 ਕੁ ਵਿੱਘੇ ਤੇ ਅਸੀਂ 5 ਮਿੰਟ ਲਾ ਕੇ ਖਲਾਈਆਂ, ਜਾਂ ਇੱਥੇ ਆ ਕੇ ਬੈਠੇ, ਕਹਿੰਦੇ ਇਕੱਠੀਆਂ ਕਰਾ ਦੋ।
ਕਹਿੰਦਾ ਕਿੱਥੇ ਕਿਹੜੀ ਕਿੱਲੀ 'ਤੇ ਚੱਲੂਗੀ ਆ? ਮੈਂ ਜਿੱਥੇ ਤੇਰਾ ਜੀ ਕਰਦਾ ਉੱਥੇ ਤੇ ਲਾ ਲਈ,
ਕਿ ਖੋਲ ਲਾ ਸਾਰੇ ਹੀ ਹੁਣ ਕਦੇ ਤਾਂ।
ਇਹ ਹੁਣ ਤਾਂ ਸਾਰੀ ਖੋਲ ਗਿਆ,
ਹਾਂ,
ਜਿੱਥੇ ਜੀ ਕਰਦਾ ਉੱਥੇ ਆ, ਬਸ
ਇੱਕ ਅੱਧੀ ਕਿੱਲੀ ਛੱਡਦੀ ਪਿੱਛੇ, 2 ਕਿੱਲੇ,
ਕਿਹਾ ਮੈਂ
ਸੁੱਕਾ ਹੁਣ ਤਾਂ ਇਹਨੇ ਪਾਣੀ ਤਾਂ ਹੀ ਲਾਇਆ ਪਿਆ,
ਇੱਕ ਦੋ ਕਿੱਲੀਆਂ ਛੱਡਦੀ ਪਿੱਛੇ, ਬਾਕੀ ਖੋਲ
1-2 ਕਿੱਲੇ ਇਹਦਾ ਖੇਤ ਪੋਲੇ ਆ,
ਸੁੱਕੇ ਆ।
ਖੋਲੇ ਨਾ। ਉਹ ਵੀ ਇਹ ਚੱਲੀਆਂ ਖੁੱਲੀਆਂ ਚੱਲੀਆਂ ਹਲੇ ਥੋੜੀਆਂ ਉਹ ਨਾ, ਇਹ ਬਣੀ ਨੀ, ਮੂੰਹ ਨਹੀਂ ਬਣਿਆ ਇਹਨਾਂ ਦਾ।
ਲੱਗੇ ਬਾਉਣ ਪਨੀਰੀ ਨੇ ਬੀਤੀ ਕੀ
ਇੱਧਰ ਮੂੰਹ ਬਣ ਕੇ ਫੇਰ ਕੁਝ ਕਾਟ ਹੋਣੀ ਆ ਇਹ।
ਬੀਜੀ ਵੀ ਇਹਨਾਂ ਸਭ ਤੋਂ ਪਹਿਲਾਂ ਬੀਜ ਕਾਲੇ ਨੇ ਬੀਜੀ।
ਹਲੇ ਮੂੰਹ ਬਣੇ ਨਹੀਂ ਹੁੰਦੇ।
ਹਲੇ ਤਾਂ
ਮੂੰਹ ਤਾਂ ਬਾਈ 100 125 ਕਿੱਲਾ ਪਾ ਕੇ ਬਣਨਾ ਇਹਨਾਂ ਦਾ।
ਬਣ ਜਾਣੇ ਯਾਰ, ਹੁਣ ਮੂੰਹ ਬਣੇ ਜਾਣੇ ਬਸ।
ਯਾਰ, ਤੂੰ ਕਣਕ ਚ ਤਾਂ ਲਿਆਇਆ ਏ, ਉਹਨਾਂ ਚ ਕਿਆ ਚੱਲਦੀ ਆ?
ਕਣਕ ਧਾਨਾਂ ਚ ਬਣ ਜੂਗੇ ਬਸ। ਹੁਣ ਥੋੜਾ ਥੋੜਾ ਫਰਕ ਰਹਿ ਗਿਆ ਬਸ।
50 ਕਿੱਲੇ ਦਾ ਬਾਅਦ ਤੇ ਹੋਣੇ ਉਹ 50 ਕਿੱਲੇ ਦਾ ਕਰ ਦੇਣੇ ਪੂਰੇ 14 ਤਵੀਆਂ ਨੇ,
ਕਿਨੇ ਬਾਈ ਦੇ?
ਕਰਤੇ
ਹਾਂ,
50 ਤਾਂ ਹੋ ਗਏ ਕਿੱਲੇ।
ਕਰਤੇ ਉਹਨਾਂ ਨੇ, ਇੰਨੇ ਤਾਂ ਹੋ ਗਏ।
ਬਾਤ ਨਹੀਂ।
ਪਰ ਹੁਣ ਕਣਕ ਦੇ ਵੱਢ ਮੈਂ ਚੱਲਣੇ ਆ, ਹੁਣ ਹੋ ਜਾਣੇ 100 ਪੂਰੇ।
ਐਨੇ ਖੋਲਣੇ ਆ।
ਆਹ ਸੀ ਕੰਮ ਹੋ ਜਾਣਾ।
ਹਾਂ,
ਇਹਨੂੰ ਕਹਿ ਤਾ ਵੀ ਤੂੰ ਬਾਲ ਇਹਨੀ ਬਣਾ ਦੇਣੇ ਮੂੰਹ, ਜਿਹਨੇ 10 ਕਿੱਲੇ ਮੰਡ 15 ਮੰਡ ਵਾਲੇ ਬਾਲੇ ਮੂੰਹ ਬਣ ਜਾਣੇ ਉਹਨੇ।
20 ਕਿੱਲੇ ਇਹਦੇ ਹੋ ਗਏ, 10 20 ਕਿੱਲੇ ਤੇਰੇ ਲਾ ਲਾ ਬਾਅਦ ਤੇ ਜੇ 40 ਹੋ ਗਏ, ਬਸ ਮੂੰਹ ਬਣ ਗਏ।
40 ਗਏ
ਫਿਰ ਜਗਦੀਪ ਬੱਗਾ ਪਾ ਲੈਂਦਾ 2-4 ਕਿੱਲਿਆਂ ਨੂੰ।
ਬਿਲਕੁਲ।
ਮੈਂ ਤਾਂ ਜਵਾਬ ਹੀ ਨਹੀਂ ਦਿੱਤਾ ਕਿ ਇਹਨੂੰ ਭਾਈ ਬਾਹ ਲਓ।
ਆ ਵੈ ਤੇਰਾ 100 ਕਿੱਲਾ ਪੂਰਾ ਹੋ ਕੇ ਮੂੰਹ ਬਣਨੇ ਨਾ।
ਸਾਨੂੰ ਜਵਾਬ ਆਈ ਜਾਣੀ
ਤੇ ਤੁਹਾਨੂੰ ਤਾਂ ਜਵਾਬ ਦੇਣ
ਜਵਾਬ ਕੋਈ ਨਹੀਂ ਹੈਗਾ, ਆਪਣਾ ਟਰੈਕਟਰ ਬਦਲੋ ਪਹਿਲਾਂ।
ਜਾਂ ਪੈਣੀ ਹੀ ਨਹੀਂ ਹੈਗੀ ਜਵਾਬ।
ਨਾ ਨਾ, ਜਵਾਬ ਕੋਈ ਨਹੀਂ, ਟਰੈਕਟਰ ਬਦਲੋ।
ਠੀਕ ਹੈ ਗੱਲ।
ਖਿੱਚ ਤਾਂ ਲੈਣੀ ਟਰੈਕਟਰ ਨਾਲ, ਏਡੀ ਗੱਲ ਨਹੀਂ।
ਹੈ।
ਖਿੱਚ ਤਾਂ ਲੈਣੀ ਆ, ਫਾਇਦਾ ਕੋਈ ਨਹੀਂ, ਰਾਟ ਜਾ ਪਾ ਕੇ ਫਾਇਦਾ ਕੋਈ ਨਹੀਂ ਟਰੈਕਟਰ ਦਾ।
ਨਹੀਂ ਖਿੱਚਣੀਆਂ ਨੇ,
ਖਿੱਚ ਤਾਂ ਟਰੈਕਟਰ ਲਾਉਂਦਾ ਜਾਂ ਮਸਲਾ ਬਾਹ ਗਿਆ ਤਾਂ ਸਾਰਾ ਉਹ ਹੈ
ਖਿੱਚ ਤਾਂ ਲੈਣੀਆਂ। ਉਹ ਫਿਰ ਸਾਲਾ ਲਹੂਰ ਜਾਨੀ ਨਾ ਦੇਖਣਾ ਸਿਆਣੇ ਹੱਡ ਦਾ,
ਸਿਆਣਾ ਉਹ ਬਾਈ, ਸਿਆਣਾ
475 475 ਬਾਹ ਗਿਆ, ਮੇਰੇ ਨਹੀਂ ਬੋਗਾ ਬਾਬਾ 85।
ਸਿਆਣੇ ਹੱਡ ਦਾ ਖੂਨ ਲਹੂਰ ਨੀ ਨਾ ਦੇਖਣਾ ਸਿਆਣੇ ਹੱਡ ਦਾ।
ਉਹ, ਸਿਆਣਾ ਉਹ ਕਾਹਨੂੰ ਸੌਰੀ।
ਅਬ ਉਹ ਗੱਲ ਲੱਗਾ ਵੀ ਰਾਟ ਪਾਈ ਜਾਵੇ, ਫਾਇਦਾ ਨਹੀਂ ਕੋਈ।
ਉਹਦੇ ਹੱਡ ਹੁਣ ਉਹਦੇ ਹੱਡ ਖਾਦੇ ਹੋਣੇ, ਕੱਲ ਲਹੂ ਪੀਣਾ ਉਹਦਾ।
ਮੈਂ ਤੈਨੂੰ ਉਹੀ ਕਹਿੰਦਾ ਵੀ ਰਾਟ ਜਾ ਪਾਈ ਜਾਵੇ, ਕੋਈ ਸਵਾਦ ਨਹੀਂ।
ਇਹ ਤਾਂ ਇੱਕ ਉਹਦੇ ਵਿਚਾਰੇ ਦੇ ਪੱਗ ਨਹੀਂ ਬੰਦ, ਜਿਵੇਂ ਬਹੁਤ ਬੁੜਾ ਨਹੀਂ ਹੋ ਜਾਂਦਾ, ਪੱਗ ਬੰਨ ਦਿੰਦੇ ਆ, ਉਹ ਪੱਗ ਪਰ ਆ ਵਿਚਾਰਾ ਹੁਣ।
ਹਾਂ,
ਬੰਨਵਾ ਦੇਣੀ ਹੌਲੀ ਹੌਲੀ, ਖੜ ਜਾ, ਦਵਾ ਦੇਣਾ ਇਹਨੂੰ ਵੀ ਕੋਈ ਹੋਰ।
ਕਿਹੜਾ ਸਾਲਾ ਪੱਗ ਬੰਨਦਾ? ਡੰਡੇ ਖਾਂਦੇ ਫਿਰਦੇ ਵਿਚਾਰੇ ਗਲੀਆਂ ਪਿੰਡਾਂ 'ਚ।
ਕਿਹੜੇ
ਬੌਲਦ
ਜਿਨ੍ਹਾਂ ਨੇ ਰੱਖ ਕੇ ਕੰਮ ਲੱਤਾ ਹੈ ਨਾ, ਉਹ ਬੰਨਦੇ ਆ।
ਉਹ ਬੰਨਦੇ ਐ।
ਹਾਂ,
ਤੁਹਾਡੇ ਵਾਲੀ ਪੱਗ ਸਾਂਭੀ ਹੋਈ ਆ ਤੁਸੀਂ।
ਇਹ ਸਾਬੀ ਤਾਂ ਹੋਈ ਆ।
ਦੇਖੂਗਾ ਜਿੱਦਣ ਦੇਖੂਗਾ।
ਯਾਰ, ਅਸੀਂ ਬੱਚਾ ਰੱਖਿਆ ਹੋਇਆ ਤਾ ਅੱਗੇ 4-5 ਸਾਲ ਸਾਡੇ ਕੋਲ ਬੱਚਾ ਰਿਹਾ।
ਹਾਂ
ਉਹਨੇ 3 ਮਹੀਨੇ ਬੈਡ ਕਦੇ ਔਖਾ ਉੱਠਦਾ ਤਾ, ਅਸੀਂ ਉਹਨੂੰ ਛੱਡਿਆ ਨਹੀਂ ਹੈਗਾ, ਉਹ ਰੱਖਿਆ
ਹਾਂ,
ਲੋੜ ਹੀ ਨਹੀਂ
ਅਸੀਂ।
ਉਹ ਅਸੀਂ ਯਾਰ ਪਹਿਲਾਂ ਸਾਡੇ ਵੀ ਤਾਂ ਬਹੁਤ ਬੁੜਾ ਬੋਲਦਾ ਜਿਹੜਾ
ਪਿਆ।
ਹਾਂ
ਹੁੰਦਾ ਗਾ,
ਹਾਂ, ਮਰ ਕੇ ਗਿਆ ਉਹ।
ਹਾਂ, ਮਰ ਕੇ ਗਿਆ
ਮਰ ਕੇ ਵਿਚਾਰਾ ਰੈਸਟ ਭਰਦਾ ਬਾਅਦ ਚ, ਕਿੰਨਾ
ਹਾਂ,
ਸਾਡੇ, ਅਸੀਂ ਵੀ ਨਹੀਂ ਕੋਈ।
ਟਾਈਮ ਰੈਸਟ ਪਰ ਰਿਹਾ ਉਹ।
ਜਦ ਉਹਨੇ ਕੱਖ ਢੋਇਆ ਫਿਰ ਛੱਡਣੇ ਦਾ ਹੱਕ ਨਹੀਂ।
ਹਾਂ, ਛੱਡੋ ਨਾ ਯਾਰ ਐ।
ਹੈ ਆਪਣਾ ਫੈਮਿਲੀ ਮੈਂਬਰ ਹੁੰਦਾ
ਦੁੱਧ ਪੀ ਕੇ ਲੋਕ ਡੰਡਾ ਮਾਰਦੇ, ਉਹ ਵੀ
ਹਾਂ, ਇਹ ਗੱਲ
ਕੋਈ ਵੀ ਹੈ,
ਗਲਤ ਹੈ।
ਗਲਤ ਆ।
ਗਾਂ
ਫੈਮਿਲੀ ਮੈਂਬਰ ਹੀ
ਗਲਤ ਆ
ਤੇ ਵੀ ਡੰਡਾ ਨਹੀਂ ਮਾਰਦੇ।
ਆਪਣਾ ਉਹ ਇੱਕ।
ਹੈ ਹੋਰ ਯਾਰ,
ਐ ਨਹੀਂ ਮੈਂਬਰ ਯਾਰ,
ਹੋਰ
ਰੂਹੇ ਨਹੀਂ ਕਰਦੀ ਛੱਡਣੇ ਨੂੰ ਵੀ ਕਿਆ ਟੋਕਰੀ ਤੂੰ ਖਾਈ ਜਾ ਉਰੇ ਖੜਾ ਕਿਆ ਉੱਥੇ।
ਉਹ ਨਹੀਂ ਗੱਲ। ਹਾਂ
ਜੇ ਉਹਨਾਂ ਨੇ ਕਮਾਇਆ ਉਰੇ ਤੱਕ ਤਾਂ ਹੀ ਆ ਗਏ। ਪਹਿਲਾਂ ਬੋਲ ਦੇ ਕਮਾਉਂਦੇ ਤੇ ਜਦ ਕਿੱਥੇ
ਹੋਰ ਬੌਲਦੇ ਤੇ ਪਹਿਲਾਂ।
ਬੋਲਦਾ ਤੇ
ਹੁੰਦੇ ਤੇ ਟਰੈਕਟਰ ਟਰੂਟਰ।
ਹੂੰ,
ਪਾਪਾ ਨਾਲ ਬੋਲਦਾ, ਛੋਟੇ ਹੁੰਦੇ ਲਿਆ ਤਾ ਉਹ
ਉਹ ਜੋ ਚਿੱਟਾ ਜਿਹਾ ਮੰਦਲਾ ਜਿਹਾ, ਬਹੁਤ ਟਾਈਮ ਬਹੁਤ ਰਿਹਾ, ਬਹੁਤ ਟਾਈਮ ਰਿਹਾ ਉਹ।
ਬੁੜਾ ਜਿਹਾ। ਹਾਂ, ਚਿੱਟਾ ਬੁੜਾ ਜਿਹਾ। ਹਾਂ, ਬਹੁਤ ਟਾਈਮ ਕੱਢਿਆ ਉਹਨੇ।
ਇਹਦੇ ਬਾਪੂ ਨੇ ਫਿਰ ਮੀਣਾ ਜਾ ਲਿਆਂਦਾ ਤਾ,
ਖੇਤ ਵੀ ਉਹ ਕਰੇ ਉਹਨਾਂ ਨਾਲ,
ਹਾਂ,
ਫਿਰ ਮੀਣਾ ਜਾ ਲਿਆਂਦਾ ਤਾ, ਉਹ ਵੀ ਵਿਚਾਰਾ ਮਰਿਆ ਏ।
ਉਹ ਵੀ ਏਦਾਂ ਹੀ ਗਿਆ। ਵੇਚਿਆ ਕੋਈ ਨਹੀਂ ਬੋਲਦਾ ਰਾਜੀ ਲੈ ਲਈ ਬਸ, ਵਿਚਾਰਾ ਪੂਰਾ ਹੋ ਕੇ ਜਾਂਦਾ।
ਵੇਚਿਆ ਅਸੀਂ ਵੀ ਨਹੀਂ ਕੋਈ। ਆਹ ਅਸੀਂ ਫੜਿਆ ਤਾਂ ਇਹ ਪਹਿਲਾਂ ਬਾਈ ਸਹਿਬਜੋਤ ਨੇ ਫੜਿਆ ਤਾ।
ਅਸੀਂ ਅਸੀਂ ਲੱਗੇ ਖੱਡਾ ਪੱਟਣ ਇਹਨਾਂ ਦਾ ਆਪਣਾ ਤੇਰੇ ਵਾਲੇ ਬਣਾਈਆਂ ਜਿਹੜੀਆਂ ਆਹ ਬਾਥਰੂਮ, ਲੈਟਰਿੰਗ ਬਾਥਰੂਮ, ਖੱਡਾ ਪੱਟਣ ਲੱਗੇ।
ਲੈਟਰਿੰਗ ਬਾਥਰੂਮ। ਹੂੰ
ਖੱਡੇ ਵੀ ਜੱਟ ਹੁਣ ਤਾਂ ਹਿਸਾਬ ਦੇ ਪੱਟਦੇ, ਤਾਂ ਡੂੰਘਾ ਵੀ ਬਹੁਤ, 10 ਫੁੱਟ ਡੂੰਘਾ ਪੱਟਿਆ ਤਾਂ ਸੀ
ਹੂੰ
ਹੂੰ, ਪਹਿਲਾਂ ਨੂੰ ਕੱਪੜੇ ਕਰ ਦਿੰਦੇ ਆ ਉਹ,
ਪਹਿਲਾਂ, ਬਹੁਤ ਡੂੰਘਾ ਪੱਟੇ ਕਰਦੇ ਤੇ ਕਹਿੰਦੇ ਭਰ ਜਾਂਦਾ, ਕਿੱਥੇ ਭਰਦੇ ਸਾਲੇ ਇਹ।
ਕਿੱਥੇ ਭਰਦਾ ਇਹ।
ਹਾਂ, ਇਹ ਜਿਹੜੇ ਹੁਣ ਕੱਢ ਕੇ ਲੈ ਜਾਂਦੇ ਅਗਲੇ ਸਾਡੇ
ਹੂੰ
ਅਸੀਂ ਵੀ ਅੱਧੀ ਪੱਟਿਆ ਪਤਾ ਬਹੁਤ ਡੂੰਘਾ ਪੱਟਿਆ ਅਸੀਂ ਵੀ ਇੱਧਰ।
ਸਭ ਕੁਝ ਹੈ। ਅਸੀਂ ਇਹ ਪੱਟਣ ਲੱਗੇ ਖੱਡਾ।
ਕਹਿੰਦਾ ਅਗਲਾ ਜਿੱਦੇ ਕੱਢ ਲੈ ਜਾਂਦੇ ਹੁਣ।
ਆਹੋ ਠੀਕ ਹੈ ਗੱਲ, ਉਹ ਤਾਂ ਪੈਸੇ ਚਾਹੀਦੇ ਜਿਹੜਾ ਕੋਈ ਘਰ ਚੱਲਦਾ ਪਿਆ, ਜਦੇ ਭਰ ਲੈ ਜਾਂਦੇ ਟੈਂਕ ਜਾ, ਹੈ ਕਿ ਨਹੀਂ?
ਹਾਂ ਹਾਂ ਹਾਂ,
ਜਦੇ ਖਾਲੀ ਆ ਉਹ ਹੈ, ਉਹ ਹੱਡ ਨਿਕਲਣ ਲੱਗ ਗਏ ਮੋਟੇ ਮੋਟੇ।
ਅੱਛਾ,
ਸਭ ਤੋਂ ਸਾਲੇ ਹੱਡ ਕਿੱਥੇ ਦੇ ਆਉਂਦੇ ਆ?
ਹਾਂ
ਫਿਰ ਪਤਾ ਨਹੀਂ ਬਾਪੂ ਜੀ ਨੇ ਦੱਸਿਆ, ਪਤਾ ਨਹੀਂ ਕਹਿੰਦੇ ਤੇ ਕੌਣ ਕਹਿੰਦਾ, ਕਹਿੰਦਾ ਇੱਥੇ ਜਾਂ ਊਂਟ ਹੁੰਦੇ ਸੀ ਨਾ, ਊਂਟ, ਕਹਿੰਦਾ ਊਂਟ ਕਹਿੰਦਾ ਦੱਬਦੇ ਹੁੰਦੇ ਤੇ ਆਪਣੇ ਉੱਥੇ ਆਪਣੀ ਜਗ੍ਹਾ 'ਤੇ ਦੱਬਦੇ ਹੁੰਦੇ ਤੇ ਇਹਨਾਂ ਨੂੰ।
ਹਾਂ, ਅੱਛਾ ਅੱਛਾ,
ਬਹੁਤ ਹੋਇਆ ਜਿਹੜਾ ਇਹ ਜਦ ਕਦਰ ਤੀ ਬਾਈ, ਹੈ ਕਿ ਨਹੀਂ?
ਹਾਂ ਹਾਂ,
ਕਹਿੰਦਾ ਦੱਬ ਦਿੰਦੇ ਸੀ ਇਹਨਾਂ ਨੂੰ, ਐ ਨਹੀਂ ਤੇ ਸਿੱਟਦੇ ਹੈਗੇ। ਕਹਿੰਦਾ ਇਹ ਊਂਟ ਦੇ ਹੱਡ ਹੈ, ਹੱਡ ਵੀ ਸਾਲੇ ਮੋਟੇ ਮੋਟੇ ਜਿਹੜੇ ਇਹੋ ਜਿਹੇ ਪਿੰਡੀਆਂ ਵਰਗੇ ਹੱਡ ਉਹਦੇ।
ਹਲੇ ਛਾਪਟ ਵਰਗੇ ਹੋਣੇ ਆ।
ਕਹਿੰਦਾ ਇੱਕ ਨਾ ਦੱਬ ਦਿੰਦੇ ਤੇ ਜਦ, ਸਮਝਿਆ?
ਹੂੰ, ਆਓ ਜਾ ਕੇ ਕੰਮ
ਹੁਣ ਪਤਾ ਨਹੀਂ ਇਹ ਧਰਤੀ 'ਚ ਕਿਆ ਕਿਆ ਪਿਆ, ਕਿਆ ਕੁਛ ਨਹੀਂ ਪਿਆ ਥੱਲੇ, ਹੈ ਕਿ ਨਹੀਂ?
ਮਾਓ। ਹੂੰ
ਧਰਤੀ ਦੇ ਢਕਿਆ ਢੋਲ ਹੈ ਵੇਲਾ, ਐਂ ਗੋਲ ਆਏ, ਵਿੱਚ ਤੇ ਹੀ ਪਾਣੀ ਨਿਕਲੀ ਜਾਂਦਾ ਏ।
ਬਸ ਕੁਛ ਨਹੀਂ ਪਤਾ ਹੈਗਾ ਕਿਆ ਪਿਆ।
ਹੂੰ,
ਸਭ ਕੁਝ ਹੈ, ਸਭ ਕੁਝ ਸਮੇਟਦੀ ਆ, ਦੇਖ ਲੈ ਹੈ।
ਹੈ ਕੁਦਰਤ ਹੈ।
ਗੱਲ ਆ ਗਿਆ ਇੱਕ।
ਹਾਂ।
ਕੁਦਰਤ।
ਆਪਣੇ ਦਿਮਾਗ 'ਚ ਕਿਆ ਬਣਿਆ ਹੋਇਆ ਏ ਵੀ ਇੱਕ ਧਰਤੀ ਆ ਬੋਲ ਮੰਗੋ, ਉਹਦੇ ਵਿੱਚ ਪਾਣੀ ਆ, ਠੀਕ ਆ। ਹੁਣ ਪਾਣੀ ਆ ਜੇ ਇੱਕਣਾ ਇੱਥੇ ਵੀ ਚੱਲੇ ਜਾਈ ਮਗਰੋੜ ਕਿੰਨੀ ਨੂੰ, ਇਹ ਪੈਪ ਜਾਂ ਹੋਰੇ ਪਾਸੇ ਲਾ ਦਿੰਦੇ ਆ, ਇਹ ਇੱਥੇ ਪਾਣੀ ਨਹੀਂ ਹੈ। ਇਹ ਉਹ ਹੁੰਨੇ ਆ, ਕਿਆ ਹੁੰਨੇ ਕੱਗੇ, ਮਤਲਬ ਉਹ ਵੰਡੇ ਵੀ ਹੁੰਨੇ ਆ, ਜਿਕਣਾ ਕਹਿੰਦੇ ਆਪਣਾ ਕੋਈ ਟੱਕ ਹੁੰਦਾ ਜਿਕਣਾ ਇੱਕਣਾ ਹੁੰਦੇ ਆ। ਇਹ ਆਪਣੇ ਪਾਣੀ ਆ ਉਰੇ। ਇੱਥੇ ਕਿਤੇ ਮਾਜਰੀ ਕਿੰਨੀ ਕੁ ਦੂਰ ਆ?
ਘੱਟ ਉੱਧਰ।
ਇੱਧਰ ਨੂੰ ਤਾਂ ਹੈ ਹੀ ਨਹੀਂ ਪਾਣੀ।
ਇੱਧਰ ਹੈ ਨਹੀਂ। ਇੱਥੇ ਆਹ ਕਿੰਨੀ ਕੁ ਦੂਰ ਆ, ਆਹ ਭਲਿਆਣ ਤੇ ਇੱਧਰ ਨੂੰ ਮੌਜਲੀਪੁਰ, ਇੱਥੇ ਹੈ ਨਹੀਂ, ਇੱਥੇ ਹੈਗਾ।
ਆ ਧਰਤੀ ਦੇ ਢਿੱਡ ਦਾ ਢਕਿਆ ਤਾਂ ਅਲੱਗ ਹੋ ਜਾਂਦਾ।
ਹਾਂ, ਹੁਣ ਕਿਆ ਇਹਦਾ ਕਿਸੇ ਨੇ ਕਿਆ ਦੇਖਿਆ।
ਕੁਛ ਨਹੀਂ ਪਤਾ ਕਿਆ ਕਿਆ ਹੈ, ਕਿੰਨੀ ਕੁ ਦੁਨੀਆ ਹੋ ਕੇ ਚਲੇਗੀ ਉਰੇ ਤੇ,
ਹੋਰ।
ਹੈਨਾ?
ਪਾਲੇ ਦਾ ਘੇਰੇ ਪਾ ਤੇ ਉੱਧਰ ਬੱਲੇ ਬੱਲੇ ਹੋ ਚੱਕਾ ਆਤੀ।
ਹੂੰ।
ਬੰਦਾ ਤਿੰਨ ਚਾਰ ਪੁਸਤਾਂ ਦਾ ਆਦ ਰਹਿੰਦਾ ਬੰਦੇ ਨੂੰ, ਉਹਦੇ ਪਹਿਲਾਂ ਤਾਂ ਕੋਈ ਪਤਾ ਨਹੀਂ।
ਬਸ।
ਹੂੰ।
ਬਸ ਜਦ ਤੱਕ ਬੰਦਾ ਕੋਈ ਆ ਜੋ ਜਦ ਤੱਕ ਜਿਉਂਦਾ, ਜਦ ਤੱਕ ਮੈਂ ਮੈਂ ਆ, ਬਸ।
ਹਾਂ ਆਹ, ਉਹਦੇ ਬਾਅਦ ਖਤਮ ਹੈ ਕੰਮ।
ਖਤਮ ਆ ਕਹਾਣੀ।
ਹਾਂ।